ਮੰਜੂ, ਜਰਾ ਇੱਧਰ ਆ, ਨੇਲ ਕਟਰ ਫੜੀ ਲਿਆਈ ਬਾਹਰ ਆਉਣ ਲੱਗੀਆਂ ਤੇ।
ਪੁਸ਼ਪਿੰਦਰ, ਕੀ ਕਰਨ ਡਈ ਐ?
ਬਸ ਬੈਠੀ ਹੋਈ ਆ, ਮੈਂ ਕਿਹਾ ਥੋੜੀ ਧੁੱਪ ਦਾ ਸੇਕ ਆਂਦਾ ਪਿਆ। ਚੱਲ ਚੰਗ ਆ ਜਾਂਦੀ, ਵੇਖੋ ਕੰਧਾਂ ਤੇ ਆ ਗਈ ਹੈ ਤੇ ਇੱਥੇ ਵੀ ਆ ਜਾਣੀ ਹੁਣੇ।
ਤੇ ਧੁੱਪ ਤੇ ਹੈ ਹੀ ਨਹੀਂ। ਆਇਆ ਆਇਆ ਕੰਧਾਂ ਕੰਧਾਂ ਤੇ ਆਈ ਜਾਂਦੀ ਧੁੱਪ, ਜਦੋਂ ਧੁੱਪ ਆਉਂਦੀ ਉਦੋਂ ਬਾਹਰ ਆ ਜਾਂਦੀ ਹੈਂ।
ਆਹੋ,
ਤੈਨੂੰ ਨੀ ਪਤਾ ਲੱਗਦਾ ਵੇ ਕਿੰਨੇ ਕੱਪੜੇ ਪਏ ਨੇ, ਇਹਨਾਂ ਦੇ ਪਾਸੇ ਬਦਲਾ ਦੇ।
ਬਦਲਾ ਦਿੰਦੀ ਝਾਈ ਜੀ, ਬਦਲਾ ਦੇਣੀ ਹੁਣੇ, ਬਦਲਾ ਦੇਣੀ।
ਆਹ ਉਹ ਇੱਕ ਵੇਖ, ਮੈਂ ਕਦੋਂ ਦੀ ਵੇਖਣ ਡਈ ਆ, ਮੈਂ ਕਹਿੰਦੀ ਕੱਪੜੇ ਦੇ ਪਾਸੇ ਵੀ ਨੀ ਬਦਲਾਉਣ ਦੀ, ਕੋਲ ਬੈਠੀ ਹੋਈ ਹੈ।
ਨਹੀਂ ਬਦਲਾ, ਨਹੀਂ ਬਦਲਾ ਦੇਣੀ ਹੁਣੇ, ਬਦਲਾ ਦੇਣੀ।
ਹਾਂ
ਹਾਂ, ਹੋਰ ਤੁਸੀਂ ਟੈਨਸ਼ਨ ਨਾ ਲਓ, ਮੈਂ ਕਰ ਦੇਣੀ ਹੁਣੇ।
ਹਾਂ ਹਾਂ, ਤੇ ਫਟਾਫਟ ਕਰ, ਫਿਰ ਮੈਂ ਤੈਨੂੰ ਦੱਸਾਂ। ਹੁਣ ਤੂੰ ਜਦੋਂ ਹੀ ਹੁੰਦੀ, ਜਦੋਂ ਮੈਂ ਤੈਨੂੰ ਵੇਖਦੀ ਹਾਂ, ਤੂੰ ਉੱਥੇ ਹੀ ਬੈਠੀ ਹੁੰਦੀ ਆ ਹਰ ਵੇਲੇ, ਕਿਤੇ ਕਦੇ ਇੱਧਰ ਕਦੇ ਚੌਂਕੇ ਦਾ ਕਦੀ ਕਰ ਲਿਆ ਕਰ, ਕਦੀ ਕੁਛ ਕਰ ਲਿਆ ਕਰ ਕੰਮ ਕੁੰਮ।
ਹਾਂ ਝਾਈ ਜੀ, ਮਾੜਾ ਮੋਟਾ ਤੇ ਮੈਂ ਕਰ ਹੀ ਲੈਂਦੀ ਆ।
ਹਾਂ, ਤੁਸੀਂ ਤਿੰਨੇ ਜਣੀਆਂ ਬੈਠੀਆਂ ਰਹਿੰਦੀਆਂ ਜੇ ਹੈਂ। ਜਦੋਂ ਦੀ ਕਿਰਨ ਆਈ ਹੈ, ਤੁਹਾਨੂੰ ਇਹਨਾਂ ਨੂੰ ਤਿੰਨਾਂ ਨੂੰ ਨੀ ਤੁਹਾਨੂੰ ਪਤਾ ਲੱਗਦਾ ਕਿ ਇਕੱਲੀ ਦੇ ਸਿਰ ਤੇ ਸਾਰਾ ਤੁਸੀਂ ਕੰਮ ਸੁੱਟਿਆ ਹੋਇਆ ਉਹਦਾ ਹੈਂ। ਉਹ ਵਿਚਾਰੀ ਇਕੱਲੀ ਕਿਹੜੇ ਕਿਹੜੇ ਪਾਸੇ ਹੋਵੇ।
ਝਾਈ ਝਾਈ ਜੀ, ਫੇਰ ਕੀ ਹੋਇਆ? ਫੇਰ ਕੀ ਹੈ, ਤੈਨੂੰ ਕਾਹਦੇ ਲਈ ਲਿਆਈ ਦੇ?
ਆਇਆ ਤੂੰ
ਕੰਮ ਕਾਰ ਕਰਨ ਲਈ ਲਿਆਈ ਦੇ।
ਆਏ
ਸਾਰੀ ਉਮਰ ਅਸੀਂ ਕੀਤਾ ਹੀ ਹੈ ਕੰਮ।
ਤੇ ਠੀਕ ਹੈ, ਨੂੰਹਾਂ ਤੇ ਜ਼ਰੂਰ ਲਈਦਾ, ਪਰ ਨੂੰਹਾਂ ਨਾਲ ਥੋੜਾ ਬਹੁਤਾ ਹੱਥ ਵੀ ਤੇ ਵੰਡਾਉਣਾ ਪੈਂਦਾ ਨਾ। ਇਹ ਥੋੜੀ ਗੱਲ ਹੁੰਦੀ ਤੇ ਤੁਸੀਂ ਇੱਕ ਜਣੀ ਸਿਰ ਤੇ ਸਾਰਾ ਬੋਝ ਸੁੱਟਿਆ, ਤਿੰਨੇ ਜਣੇ ਤੁਸੀਂ ਬੈਠੀਆਂ ਜਾਂ ਗੱਪਾਂ ਸ਼ੱਪਾਂ ਮਾਰਦੀਆਂ ਰਹਿੰਦੇ ਜੇ, ਤੁਹਾਨੂੰ ਇੰਨਾ ਨੀ ਪਤਾ ਲੱਗਦਾ। ਪੁਸ਼ਪਿੰਦਰ ਵੇਖ, ਜਦੋਂ ਤੂੰ ਵਿਆਹੀ ਆਈ ਸੀ ਤੇ ਮੈਂ ਤੇਰੇ ਨਾਲ ਕੰਮ ਕਰਾਉਂਦੀ ਸੀ, ਕਰਾਉਂਦੀ ਸੀ ਨਾ।
ਆਹੋ, ਕਰਾਂਦੇ ਸੀ। ਹਾਂ।
ਫਿਰ ਉਸ ਤੋਂ ਪਿੱਛੋਂ ਜਸਵੀਰ ਆਈ ਹੈਂ, ਫਿਰ ਜਸਵੀਰ ਤੇ ਤੁਸੀਂ ਦੋਵੇਂ ਜਣੇ ਕਰਾਉਂਦੀਆਂ ਸੀ।
ਹਾਂ, ਫਿਰ ਹਾਂ, ਰਲ ਕੇ ਕਰਦੇ।
ਫਿਰ ਉਸ ਤੋਂ ਪਿੱਛੋਂ ਆਈ ਮੰਜੂ, ਤੇ ਮੰਜੂ ਆਈ, ਤਿੰਨੇ ਜਣੇ ਤੁਸੀਂ ਕਰਦੀਆਂ ਸੀ ਕੰਮ, ਠੀਕ ਹੈ ਨਾ, ਕਰਦੀਆਂ ਸੀ।
ਹਾਂਜੀ, ਕਰਦੇ ਸਾਂ। ਹਾਂ।
ਤੇ ਹੁਣ ਤੁਸੀਂ ਉਹ ਵਿਚਾਰੀ ਆਈ ਤੇ ਤੁਸੀਂ ਉਹਦੇ ਸਿਰ ਤੇ ਸਾਰਾ ਹੀ ਬੋਝ ਉਹਦੇ ਸਿਰ ਤੇ ਸੁੱਟ ਦਿੱਤਾ। ਤੁਹਾਨੂੰ ਇਹ ਨੀ ਪਤਾ ਲੱਗਦਾ, ਤਿੰਨਾਂ ਜਣੀਆਂ ਤੁਸੀਂ ਬਹਿ ਜਾਂਦੇ ਜੇ ਮੰਜੇ ਤੇ ਟੌਰ ਨਾਲ ਬਹਿ ਜਾਂਦੀਆਂ ਜੇ, ਬਸ ਉਹ ਬੂਹਾ ਗੇਟ ਖੋਲ ਲਿਆ ਤੇ ਚੱਲ ਲੋਕੀ ਆਂਦੇ ਜਾਂਦੇ ਵੇਖੇ, ਕਦੀ ਉਹਦੀ ਨਿੰਦਿਆ ਚੁਗਲੀ ਕਰ ਲਈ, ਕਦੀ ਉਹਦੀ ਨਿੰਦਿਆ ਚੁਗਲੀ ਕਰ। ਹੋਰ ਤੁਹਾਨੂੰ ਤਿੰਨਾਂ ਨੂੰ ਹੋਰ ਕੋਈ ਕੰਮ ਹੀ ਨੀ ਕੋਈ ਵੀ ਆਂਦਾ।
ਝਾਈ ਜੀ, ਤੇ ਨੂੰਹ ਧੀ ਦਾ ਫਰਜ਼ ਹੁੰਦਾ ਕੰਮ ਕਰਨਾ। ਅਸੀਂ ਸਾਰੀ ਉਮਰ ਕੀਤੇ ਆ ਕੰਮ, ਇਹ ਥੋੜੀ ਕੀਤੇ ਨਹੀਂ ਹੈ।
ਹਾਏ ਹਾਏ,
ਫੇਰ ਕੀ ਕਰਦੀ ਹੈ? ਚੱਲ ਉਹ ਵੀ ਮੈਂ ਜਦੋਂ ਵਿਆਹੀ ਆਈ ਸੀ ਨਾ, ਕਿਰਨ ਮੈਨੂੰ ਕਿਹਾ ਸੀ, ਮੈਂ ਹੀ ਤੇਰੀ ਸੱਸ ਨਹੀਂ, ਇਹ ਤੇਰੀ ਸੱਸਾਂ ਹੀ ਹੈ, ਚਾਚੀਆਂ ਨਾ ਸਮਝੀ, ਇਹ ਵੀ ਤੇਰੀ ਸੱਸਾਂ ਵਾ। ਤੇ ਉਹਨਾਂ ਵੀ ਤੇ ਇਹਦੇ
ਮੰਨ ਲਿਆ ਚਲੋ ਉਹ ਸੱਸਾਂ ਹੈਗੀਆਂ ਨੇ, ਪਰ ਹੈਗੀਆਂ ਤੇ ਚਾਚੀ ਸੱਸਾਂ ਨੇ ਨਾ। ਇਹ ਤੇ ਤੈਨੂੰ ਹੀ ਆਪ ਧਿਆਨਾ ਦੇਣਾ ਚਾਹੀਦਾ ਹੈ ਵੀ ਉਹ ਨਿਆਣੀ ਵਿਚਾਰੀ ਸਾਰਾ ਦਿਨ ਪਹਿਲਾਂ ਚੌਂਕੇ ਦਾ ਵੀ ਕਰ, ਫਿਰ ਕੱਪੜਾ ਲੀੜਾ ਵੀ ਧੋ, ਸਭ ਕੁਝ ਧੋ। ਇੱਕ ਬਿਮਾਰੀ ਤੈਨੂੰ ਸਭ ਤੋਂ ਵੱਡੀ ਇਹ ਵਾ, ਤੂੰ ਰੋਜ਼ ਦਿਹਾੜੀ ਬੈੱਡ ਦੀ ਚਾਦਰ ਲਾਣੀ ਲਾਣੀ ਹੈ। ਉਹ ਚਾਦਰ ਲਾ ਕੇ ਫਿਰ ਉਹਦਾ ਢੇਰ ਕੱਪੜਿਆਂ ਦਾ, ਬੱਚਿਆਂ ਦੇ ਕੱਪੜੇ, ਆਪਣੇ ਕੱਪੜੇ, ਤੇਰੇ ਕੱਪੜੇ, ਚਾਚਿਆਂ ਦੇ ਕੱਪੜੇ, ਸਾਰਿਆਂ ਦੇ ਕੱਪੜੇ ਉਹ ਵਿਚਾਰੀ ਧੋਂਦੀ ਹੈ। ਧੋ ਕੇ ਫਿਰ ਤੀਜੀ ਮੰਜ਼ਿਲ ਤੇ ਵਿਚਾਰੀ ਚੜਾਉਣ ਜਾਂਦੀ, ਫਿਰ ਉੱਥੇ ਸੁੱਕਣੇ ਪਾ ਕੇ ਆਉਂਦੀ ਹੈ। ਇਹ ਤੈਨੂੰ ਵੀ ਕੋਈ ਸੋਚ ਚਾਹੀਦੀ ਹੈ ਕਿ ਚੱਲ ਥੱਲੇ ਹੈਗੀ ਤੇ ਚੱਲ ਮੈਂ ਥੋੜਾ ਬਹੁਤਾ ਹੱਥ ਹੀ ਵੰਡਾ ਦਿਆਂ ਕਰਾਂ।
ਝਾਈ ਜੀ, ਪਤਾ ਗੱਲ ਕੀ ਹੈ? ਨਾਲ ਦੇ ਘਰ ਕਾਜਲ ਹੈ ਨਾ, ਉਹਦੇ ਦੋ ਬੱਚੇ ਹੋਏ ਆ, ਕੁੜੀ ਇੱਕ ਮੁੰਡਾ।
ਹਾਂ, ਅੱਛਾ, ਹਾਂ।
ਤੇ ਉਹਨਾਂ ਨੇ ਕਿਹਾ ਸੀ ਸਾਨੂੰ ਬੱਚਿਆਂ ਲਈ ਸਵੈਟਰ ਬਣਾ ਦਿਓ। ਉਹ ਤਦ ਕਰਕੇ ਅਸੀਂ ਸਲਾਈਆਂ ਸੁਲਈਆਂ ਲੈ ਕੇ ਬੈਠੀਆਂ ਰਹਿੰਦੀਆਂ ਵੀ ਸਵੈਟਰ ਚੱਲ ਬੱਚਿਆਂ ਦੇ ਬਣਾ ਦਈਏ। ਭਲੇ ਦਾ ਹੀ ਕੰਮ ਹੈ ਤੇ ਛੋਟੇ ਛੋਟੇ ਬੱਚੇ ਆ, ਠੰਡ ਬੜੀ ਹੈ ਉੱਤੋਂ।
ਤੇ ਉਹ ਮੈਂ ਨੀ ਕਹਿੰਦੀ ਕਿ ਨਾ ਤੁਸੀਂ ਬਣਾ ਕੇ ਦਿਓ, ਪਰ ਇਹ ਨਾ ਪਹਿਲਾਂ ਘਰ ਵੱਲ ਥੋੜਾ ਧਿਆਨ ਦਿਆ ਕਰਨਾ।
ਉੱਨ ਤੇ ਲੈਂਦੀ ਆ ਮੈਂ, ਭੈਣ ਜੀ ਨੂੰ ਦਿਖਾਨੀ ਆ ਤੇ ਉਹਨਾਂ ਨੇ ਵੀ ਬਣਾਉਣੇ, ਮੈਨੂੰ ਕਰੋਸ਼ੀਆ ਨਹੀਂ ਆਂਦਾ ਬਸ। ਆ ਜਾਣ।
ਮੰਜੂ।
ਆਓ ਆਓ ਆਓ, ਮੈਂ ਤੁਹਾਡੇ ਤੁਹਾਨੂੰ ਹੀ।
ਚਲ ਆ ਬਈਏ, ਮੈਂ ਨਾ ਲਿਆ ਵੇਖ, ਮੈਂ ਵੀ ਕੱਢੀ ਆ। ਆ ਪਿਛਲੇ ਸਿਆਲ ਦੀ ਉੱਨ ਪਈ ਸੀ, ਮੈਂ ਆਪਣੇ ਭਤੀਜੀ ਦਾ ਬਣਾਇਆ ਸੀ ਨਾ।
ਠੀਕ ਹੈ, ਠੀਕ ਹੈ।
ਆ ਵੇਖ ਬੱਚੀ ਹੋਈ ਤੇ ਮੈਂ ਕਿਹਾ ਚੱਲ।
ਚਲ ਇਹ ਤੇ ਘਰੋਂ ਹੀ ਨਿਕਲੇ ਆ ਕਿੰਨੀ ਬੜੀ ਉਹਨਾਂ ਤੇ।
ਆਹੋ, ਵਾਧੂ ਨਿਕਲ ਆਈ ਆ।
ਤੇ ਫਿਰ ਤੁਸੀਂ ਦੇ ਇਸ ਤਰ੍ਹਾਂ ਕਰਦੇ ਆ, ਇਹ ਲੈ ਸਵੈਟਰ ਮੈਂ ਨਾ ਆਪਣੇ ਭਤੀਜੇ ਦਾ ਬਣਾ ਦਿੰਨੀ ਆ ਨਾਲ।
ਅੱਛਾ ਅੱਛਾ, ਇਹ ਉਹਨੇ ਜਿਹੜੀ ਛੱਬੀ ਜਨਵਰੀ ਤੇ ਸੇਲ ਲੱਗੀ ਸੀ ਲੈ ਕੇ ਆਏ ਸੀ?
ਤੇ ਆਹੋ ਆਹੋ, ਉਹੀ ਹੈ।
ਆਹੋ ਵੇਖ ਲਾ, ਉਸ ਤਰ੍ਹਾਂ ਚਾਲੀ ਦਾ ਪੰਜਾਹ ਦਾ ਪਿੰਨਾ ਸੀ ਤੇ ਛੱਬੀ ਜਨਵਰੀ ਤੇ ਉਹਨਾਂ ਨੇ ਲਾਤਾ ਚਾਲੀ ਦਾ, ਦਸ ਰੁਪਏ ਲੈ ਮੇਰੇ ਵੀ ਪਏ।
ਤੇ ਤੁਸੀਂ ਕਿੱਥੋਂ ਕੱਢੀ ਜੇ? ਮੈਂ ਪੈਂਤੀ ਪੈਂਤੀ ਦਾ ਲੈ ਕੇ ਆਈ ਆ।
ਵੇਖ ਲਾ ਕਿੱਡੀ ਚਲਾਕ ਆ, ਤੇ ਤੂੰ ਦੋ ਪਿੰਨੇ ਵੱਧ ਲੈਣੇ ਸੀ।
ਵੱਧ ਹੀ ਵੱਧ ਹੈਗੇ, ਤੁਸੀਂ ਉਹਦੀ ਟੈਨਸ਼ਨ ਨਾ ਛ- ਲਾਓ ਤੁਸੀਂ ਤੇ ਇਹ ਬਣਾ ਲੈਂਦੇ ਆ।
ਇੱਕ ਗੱਲ ਹੀ ਨਹੀਂ ਵੈਸੇ ਆ ਨੂੰਹ ਸਾਡੀ ਬੜੀ ਚੰਗੀ ਹੈਗੀ ਹੈਗੀ ਤੇ ਭਾਵੇਂ ਸਾਡੀ ਜਠਾਣੀ ਦੀ ਨੂੰਹ ਆ, ਸਾਰਾ ਕੰਮ ਕਰਦੀ ਆ।
ਸਹੀ ਗੱਲ।
ਮੈਂ ਤੈਨੂੰ ਕਹਿਤਾ ਸੀ, ਮੈਂ ਕਿਹਾ ਕਿਰਨ ਪੰਜ ਵਜੇ ਉੱਠਿਆ ਕਰ ਪੁੱਤ, ਤੇਰਾ ਫਰਜ਼ ਹੈ ਪੰਜ ਵਜੇ ਉੱਠ ਕੇ ਪਹਿਲਾਂ ਆਪਣੀ ਸੱਸ ਨੂੰ ਚਾਹ ਦੇਣੀ, ਫਿਰ ਮੈਨੂੰ ਦੇਣੀ, ਫਿਰ ਆਪਣੀ ਚਾਚੀ ਨੂੰ ਦੇਣੀ।
ਅੱਛਾ ਜੀ, ਕੀ ਕਿਹਾ ਜੇ? ਤੇ ਮੈਨੂੰ ਦਿੰਦੀ ਜੇ।
ਐਸ ਗੱਲੋਂ ਪੱਕੀ ਆ, ਉੱਠ ਜਾਂਦੀ ਪੰਜ।
ਸੱਤ ਵਜੇ ਤੱਕ ਵਿਚਾਰੀ ਚਾਹਾਂ ਹੀ ਦਿੰਦੀ ਰਹਿੰਦੀ ਜੇ।
ਵਿਚਾਰੀ ਕਾਹਦੀ ਆ ਦੱਸ, ਹੈ ਇਹ ਫਰਜ਼ ਨਹੀਂ ਹੈਗਾ ਉਹਦਾ ਦੇਣਾ ਹੈ ਦੱਸ? ਆਪਾਂ ਵੀ ਤੇ ਉਹਦੀਆਂ ਸੱਸਾਂ ਹੀ ਆ। ਨਾਲੇ ਮੈਂ ਉਹਨੂੰ ਕਹਿਤਾ ਸੀ ਭੈਣਾ ਸਿੱਧੀ ਗੱਲ, ਸਾਨੂੰ ਚਾਚੀਆਂ ਨੇ ਸਮਝੀ, ਸਾਨੂੰ ਆਪਣੀਆਂ ਮਾਵਾਂ ਸਮਝੀ, ਤੈਨੂੰ ਮੈਂ ਦੱਸਾਂ।
ਹੂੰ। ਜੇ ਅਸੀਂ ਵੀ ਤਾਂ ਉਹਨੂੰ ਧੀਏ ਹੀ ਸਮਝਦੇ ਆ, ਅਸੀਂ ਕਿਹੜਾ ਨੂੰਹ ਸਮਝਦੇ ਉਹਨੂੰ?
ਆਹੋ।
ਤੇ ਫੇਰ ਕੀ ਹੋਇਆ, ਭੈਣ ਜੀ ਬਾਹਰ ਬੈਠੇ ਹੋਏ ਜੇ।
ਆਹ ਤੇ ਮੇਰੀ ਗੱਲ ਸੁਣ, ਉਹ ਪਾਲਕ ਵਾਲਾ ਸਵੇਰੇ ਆਇਆ ਸੀ।
ਤੇ ਕਿੰਨੀ ਲਿੱਤੀ ਜੇ?
ਕਿੰਨੀ ਕਿੰਨੀ ਸੁੱਖ ਨਾਲ ਆਪਣਾ ਟੱਬਰ ਵੇ ਕਿੱਡਾ, ਅੱਠ ਕਿਲੋ ਮੈਂ ਕਿਹਾ ਸੀ ਤੇ ਦਸ ਲੈ ਲਈ ਤੇ ਵੱਡਾ ਲੱਗੀ ਹੋਈ ਆ।
ਹੂੰ।
ਮੈਂ ਕਿਹਾ ਚੱਲ।
ਹਾਏ, ਤੇ ਦਸ ਦੀ ਦਸ ਰਖਵਾਤੀ ਜੇ ਉਹਦੇ ਕੋਲੋਂ।
ਆਹੋ ਤੇ ਪਾਲਕ, ਮੇਰੀ ਇੱਕ ਗੱਲ ਸੁਣ, ਦੁਕਾਨਾਂ ਦੇ ਟਿਫਨ ਜਾਣੇ, ਸਾਰੇ ਕੰਮ ਕਰਨੇ, ਦਸ ਕਿਲੋ ਪਾਲਕ ਇੰਨੀ ਕੁ ਤੇ ਰਹਿ ਜਾਣੀ ਆ, ਲੱਗੀ ਹੋਈ। ਚੱਲ ਆ ਤੁਰ ਚਲੀਏ, ਧੁੱਪੇ ਬਈਏ। ਤੇ ਉਹ ਕਿੱਥੇ ਆ?
ਚੱਲ ਲੱਗੀ ਤੇ ਚਲੋ ਠੀਕ ਹੋਈ ਏ, ਵੱਡੀ ਭੈਣ ਜੀ ਤੇ ਚਲੋ ਬਾਹਰ ਬੈਠੇ।
ਵੱਡੀ ਭੈਣ ਜੀ ਕਿੱਥੇ ਆ?
ਤੇ ਦੱਸੋ ਫਿਰ ਭਤੀਜੇ ਦਾ ਕਿਹੜਾ ਬਣਾਵਾਂ ਮੈਂ ਸਵੈਟਰ?
ਚੱਲ ਆ ਤੂੰ ਆ ਲੈ ਕੇ ਚੱਲ, ਬਣਾ ਲੈਣੇ, ਫੜਾ ਚੱਲ।
ਤੁਸੀਂ ਸਲਾਈਆਂ ਤੇ ਬਣਾ ਲਓ, ਮੈਨੂੰ ਕਰੋਸ਼ੀਏ ਦੀ ਜਾਚ ਦੱਸ ਦਿਓ ਥੋੜੀ, ਮੈਨੂੰ ਕਰੋਸ਼ੀਆ ਨਹੀਂ ਜੇ ਆਂਦਾ ਹੈਗਾ।
ਆਹੋ ਆਹੋ ਚੱਲ ਬਣਾ ਦਿੰਦੇ, ਚੱਲ ਆ ਜਾ। ਨਾਲੇ ਨਾ ਚੰਗਾ ਨਹੀਂ ਲੱਗਦਾ ਹੈਗਾ, ਅਗਲਾ ਕਹਿੰਦੇ ਨਹੀਂ। ਮੇਰੀ ਗੱਲ ਸੁਣਨੀ, ਉਹ ਸਾਹਮਣੇ ਦੀ ਕੁੜੀ ਵੀ ਆਈ ਹੋਈ ਆ।
ਤੇ ਤੂੰ ਤਾਂ ਕੀ ਮਤਲਬ ਉਹਦਾ ਵੀ ਸਵੈਟਰ ਬਣਾ ਦਈਏ?
ਆਪਾਂ ਸ਼ਗਨ ਕੀ ਦੇਣਾ ਉਹਨੂੰ, ਹੈਨਾ?
ਹੂੰ।
ਘੱਟੋ ਘੱਟ ਗਿਆਰਾਂ ਬਾਰਾਂ ਗਿਆਰਾਂ ਸੌ ਰੁਪਏ ਦਾ ਸ਼ਗਨ ਦੇਣਾ ਪੈਣਾ, ਉਹਨਾਂ ਆਪਣੇ ਘਰ ਦੀ ਆ।
ਤੇ ਦੋ ਸੈੱਟ ਬਣਾ ਦਈਏ?
ਮੇਰੀ ਗੱਲ ਸੁਣ, ਭੈਣ ਜੀ ਨੂੰ ਡਾਹਨੇ ਆ ਤੇ ਆਪ ਲੱਗਦੇ ਆ, ਇੱਕ ਬਾਂਹ ਤੂੰ ਲਾ, ਇੱਕ ਮੈਂ ਲਾਨੀ ਆ, ਤੇ ਅਗਲਾ ਪਿਛਲਾ ਚਾ ਇੱਕ ਝੱਟ ਝੱਟ ਸਵੈਟਰ ਬਣ ਜਾਣਾ, ਕਿੱਡੀ ਕੁ ਕਿਤੇ ਤਿੰਨਾਂ ਸਾਲਾਂ ਦੇ।
ਹੂੰ। ਚਲੋ ਠੀਕ ਹੈ। ਮੈਂ ਨਾ ਪਾ ਮੈਂ ਪਾਲਕ ਨਹੀਂ ਜੇ ਖਾਣੀ, ਮੈਨੂੰ ਸਰਵਾਈਕਲ ਅੱਗੇ ਬੜੀ ਵਧੀਆ ਹੋਈ ਜੇ।
ਚੱਲ ਉਹਨੂੰ ਕਹਿ ਦਿੰਨੇ ਫਿਰ। ਚੱਲ
ਮੂੰਗੀ ਧੋਤੀ ਦਾਲ ਹੀ ਬਣਾ ਦੋ, ਦੋ ਮਿੰਟਾਂ 'ਚ ਬਣ ਜਾਣੀ ਆ, ਇਹਦਾ ਕੀ ਫਰਕ ਪੈਣਾ ਵਾ।
ਆਹ ਬਣਾ ਦੂਗੀ, ਚੱਲ ਆ ਚਲੀ, ਆ ਜਾ ਆ ਜਾਗਾ।
ਚਲੋ ਆ ਜਾਓ ਫਿਰ।
ਮੇਰੀ ਗੱਲ ਸੁਣ, ਨਾਲੇ ਕਹਿਣਾ ਕੱਪੜੇ ਵੀ ਪ੍ਰੈਸ ਕਰ ਲਿਆ ਕਰ। ਪੰਜ ਸੌ ਰੁਪਇਆ ਬਣਿਆ, ਤੇਰੇ ਭਾਜੀ ਗੁੱਸੇ ਹੋਣ ਡਏ ਸੀ।
ਤੇ ਫਿਰ ਉਹਨੂੰ ਕਹਿ ਦਿਆ ਕਰੋ ਰਾਤ ਵੇਲੇ ਜਦੋਂ ਸੌਣ ਜਾਂਦੀ ਕੱਪੜੇ ਉੱਪਰ ਲੈ ਜਾਇਆ ਕਰੇ ਤੇ ਪ੍ਰੈਸ ਕਰ ਦਿਆ ਕਰੇ। ਉਦਾਂ ਹੀ ਬਾਰਾਂ ਵਜੇ ਤੋਂ ਪਹਿਲਾਂ ਸੌਂਦੀ ਥੋੜੀ ਆ ਉਹ।
ਆਹੋ ਗੱਲ ਤਾਂ ਤੇਰੇ ਭਾਈ ਦੀ ਸਹੀ ਆ।
ਆਹੋ।
ਪੰਜ ਸੌ ਰੁਪਇਆ ਰੋਜ਼ ਦਾ ਤੇ ਪੰਦਰਾਂ ਹਜ਼ਾਰ ਰੁਪਇਆ ਬਣ ਗਿਆ। ਉਹ ਪ੍ਰੈਸ ਵਾਲੇ ਨੂੰ ਤਾਂ ਮੋਜ ਲੱਗ ਗਈ ਸਾਡੇ ਘਰੋਂ।
ਤੇ ਪੰਦ ਮੇਰੀ ਗੱਲ ਸੁਣੋ, ਪੰਦਰਾਂ ਹਜ਼ਾਰ ਬਣਿਆ ਨਾ, ਦੋ ਚਾਰ ਪੰਜ ਅਸੀਂ ਇਹਨੂੰ ਦੇ ਵੀ ਦੇਵਾਂਗੇ ਤੇ ਕੀ ਫਰਕ ਪੈਣਾ, ਕੁੜੀ ਵੀ ਖੁਸ਼ ਹੋ ਜਾਇਆ ਕਰੇਗੀ ਨਾਲ।
ਛੱਡ ਪਰਾਂਗਾ, ਆਪੀ ਆਪੀ ਭੈਣ ਜੀ ਨੂੰ ਫਿਕਰ ਹੋਵੇ।
ਉਹ ਨਹੀਂ ਨਹੀਂ ਸਮਝਿਆ।
ਚੱਲ ਤੁਰ ਗਾ ਚੱਲ।
ਚਲੋ ਕੰਮ ਤੇ ਹੋ ਗਿਆ ਸਾਰਾ। ਆਹ ਕਿਹਦਾ ਫੋਨ ਆ ਗਿਆ ਵੇਖਾਂ ਮੈਂ। ਹੈਂ, ਇਹਨਾਂ ਦਾ ਫੋਨ। ਹੈਲੋ।
ਕਿਰਨ, ਚਾਹ ਭੇਜ ਦੇ ਯਾਰ।
ਚਾਹ? ਓਹੋ, ਮੈਨੂੰ ਤੇ ਚੇਤਾ ਹੀ ਭੁੱਲ ਗਿਆ ਤੁਹਾਡੀ ਚਾਹ ਧਰਨੀ ਸੀ।
ਜਲਦੀ ਭੇਜ ਯਾਰ।
ਭੇਜਦੀ ਆ। ਉਹ ਗੱਲ ਪਤਾ ਕੀ ਆ, ਪਾਲਕ ਲੈਣ ਦੀ ਸੀਗੀ ਤੇ ਉਹ ਫਿਰ ਮੈਂ ਕੱਟੀ ਧੋਤੀ ਧਰੀ ਆ ਤੇ ਨਾਲ ਹੀ ਮੈਂ ਖਿਚੜੀ ਧਰਤੀ ਕਾਹਨਾ ਜੀ ਵਾਸਤੇ। ਤੇ ਕੋਈ ਗੱਲ ਨਹੀਂ, ਮੈਂ ਨਾ ਭੇਜ ਦਿੰਨੀ ਆ ਫਟਾਫਟ ਤੁਹਾਡੇ ਲਈ।
ਥੋੜਾ ਇੱਧਰ ਦਾ ਵੀ ਧਿਆਨ ਰੱਖ ਲਿਆ ਕਰ, ਸਾਰਾ ਪਾਲਕ ਵੱਲ ਹੀ ਧਿਆਨ ਲਾਇਆ ਵਾ।
ਹਾਂ ਹਾਂ, ਕੋਈ ਗੱਲ ਨਹੀਂ, ਤੁਹਾਨੂੰ ਪਤਾ ਤੇ ਹੈਗਾ ਵਾ, ਫਿਰ ਟਾਈਮ ਹੋਏ ਨਾ ਸਾਰੇ ਦੇ ਖਾਣ ਪੀਣ ਦਾ, ਤੇ ਇਸ ਕਰਕੇ ਉਹ ਵੀ ਤੇ ਬਣਾਉਣਾ ਜ਼ਰੂਰੀ ਸੀ ਨਾ ਕੰਮ।
ਚੱਲ ਜਲਦੀ ਕਰ।
ਚਲੋ ਠੀਕ ਆ। ਚਲ ਹੋ ਗਿਆ। ਹੁਣ ਮੈਂ ਨਾ ਮੰਮੀ ਨੂੰ ਪੁੱਛ ਕੇ ਆਨੀ ਆ ਕੀ ਧਰਨਾ ਵਾ ਹੋਰ। ਚਲ ਮੈਂ ਪੁੱਛ ਕੇ ਆਉਂਦੀ।
ਚਾਈ ਜੀ, ਵੇਖੋ ਰੰਗ ਸੋਹਣਾ ਵਾ ਉਹ ਸਵੈਟ।
ਰੰਗ ਤਾਂ ਸੋਹਣਾ ਹੈ, ਰੰਗ ਨੂੰ ਮੈਂ ਕੀ ਕਰਨਾ ਹੈ?
ਚਾਈ, ਇਹ ਵੀ ਵੇਖ ਨਾ, ਚਾਰ ਇੱਕੋ ਰੰਗ ਤੋਂ ਸੋਹਣਾ ਕਹਿਤਾ ਵੇ।
ਹਾਂ ਹਾਂ।
ਤਿੰਨ ਚਾਰ ਮੈਂ ਲਿਆਂਦੇ ਰੰਗ ਸਵੈਟਰ ਬਣਾਉਣ ਵਾਸਤੇ।
ਅੱਛਾ, ਆ ਕਿਹਦਾ ਤੁਹਾਡਾ ਬਣਾਉਣ ਲੱਗੀ?
ਉਹ ਸਾਹਮਣੇ ਦੇ ਘਰ ਜੋੜਾ ਹੋਇਆ ਨਾ ਕਾਜਲ ਦੇ, ਤੇ ਮੈਂ ਕਿਹਾ ਚੱਲ ਉਹਨਾਂ ਨੂੰ ਸਵੈਟਰ ਬਣਾ ਕੇ ਦੇਣ।
ਅੱਛਾ।
ਭੈਣ ਜੀ ਨੇ ਮੈਨੂੰ ਸਹੀ ਮੱਤ ਦਿੱਤੀ ਹੈ ਕਿ ਦੋ ਸੈੱਟ ਬਣਾ ਲੈਣੇ ਆ, ਤੇ ਮੈਂ ਕਿਹਾ ਬਣਾ ਲਓ।
ਹੂੰ।
ਉਹਨਾਂ ਨੇ ਸਲਾਈਆਂ ਤੇ ਬਣਾ ਲੈਣੇ, ਮੈਂ ਕਰੋਸ਼ੀਏ ਤੇ ਬਣਾ ਦੇਣੇ, ਤੇ ਭੈਣ ਜੀ ਨੂੰ ਬਾਹਾਂ ਦੇ ਦਾਂਗੇ।
ਆਹੋ,
ਅੱਛਾ।
ਤੇ ਤੁਹਾਨੂੰ ਦੇਵਾਂਗੇ,
ਨਹੀਂ,
ਰਲ ਕੇ ਬਣਾ
ਅਗਲਾ ਪਿਛਲਾ ਪਾਸਾ ਤੁਸੀਂ ਬਣਾ ਲਿਓ,
ਆਹੋ।
ਬਣਾ ਸਵੈਟਰ ਬਣ ਜਾਣਾ।
ਬੈਠੀਆਂ ਬਣੇ ਕੱਲ ਤੱਕ ਸਾਡਾ ਸਵੈਟਰ ਬਣ ਜਾਣਾ।
ਆਹੋ ਕੇ ਤੁਹਾਨੂੰ ਇਹੋ ਕੰਮ ਰਹਿ ਗਏ ਨੇ ਬਸ। ਇਹ ਨਾ ਦਿਆ ਕਰੋ ਵੀ ਘਰ ਵਾਲੀ ਕੋਈ ਧਿਆਨ ਦਿਆ ਕਰੋ ਬਸ।
ਤੇ ਚਾਹੀ ਸਾਰੀ ਉਮਰ ਘਰ ਵਾਲੀ ਧਿਆਨ ਦੇਣ ਡੇ ਆ।
ਸਾਰੀ ਉਮਰ ਦਿੱਤਾ ਤਾਂ ਹੁਣ ਕਰਨ ਲੱਗੇ ਤੁਹਾਨੂੰ ਕੀ ਹੁੰਦਾ ਵੇ?
ਕਿਉਂ?
ਹੁਣ ਉਹ ਤਤੜੀ ਆਈ ਹੈ ਤੇ ਤੁਹਾਨੂੰ ਉਹਦੇ ਸਿਰ ਤੇ ਸਾਰਾ ਕੰਮ ਤੁਸੀਂ ਸੁੱਟ ਦਿੰਦੀਆਂ ਜੇ। ਹੈਂ?
ਲੈ ਤੇ ਨੂੰਹਾਂ ਧੀਆਂ ਦਾ ਫਰਜ਼ ਕੀ ਆ? ਆਪਾਂ ਤੇ ਸਗੋਂ ਫਾਰਗ ਹੋ ਗਈਆਂ,
ਆ
ਆਹ।
ਆਪਣਾ ਕੰਮ ਸਾਂਭੇ ਕਿ ਆਪਣਾ ਘਰ ਆ।
ਆਹੋ, ਉਹ ਕੰਮ ਵਿਚਾਰੀ ਕਿੰਨਾ ਕੁ ਕਰੇ, ਹੈਂ? ਉਹ ਆਪਣਾ ਕੰਮ ਤੁਸੀਂ ਕਹਿ ਦਿੱਤਾ ਤੇ ਜਿਹੜੀ ਤੁਹਾਡੀ ਤਿੰਨਾਂ ਜਣੀਆਂ ਦਾ ਕੰਮ ਉਹ ਵੀ ਵਿਚਾਰੀ ਕਰਦੀ ਰਹਿੰਦੀ ਸਾਰਾ ਦਿਨ, ਹੈਂ? ਕੱਪੜੇ ਧੋ, ਤਿੰਨ ਤਿੰਨ ਮੰਜ਼ਲ ਤੇ ਕੋਠੇ ਚੜਾ, ਰੋਟੀ ਬਣਾ, ਸਬਜ਼ੀ ਬਣਾ, ਭਾਂਡੇ ਮਾਂਜ, ਹੈਂ? ਇੰਨਾ ਵਿਚਾਰੀ ਉਹ ਕੰਮ ਕਰਦੀ, ਤੁਸੀਂ ਉਹਦਾ ਕਦੀ ਕਦੀ ਸੋਚਿਆ?
ਤੇ ਚਾਹੀ ਅਸੀਂ ਵੀ ਸਾਰੀ ਉਮਰ ਕੰਮ ਹੀ ਕੀਤਾ ਵਾ, ਤੇ ਹੁਣ ਤੇ ਐਸ਼ ਲੈਣ ਦਾ ਟਾਈਮ ਆਇਆ ਤੇ ਹੁਣ ਤੇ ਬਹਿ ਲੈਂਦੇ।
ਤੇ ਉਹਦਾ ਨਜਾਇਜ਼ ਫਾਇਦਾ ਉਠਾਉਣ ਡਿਆ ਜੀ। ਤਿੰਨੇ ਜਣੀਆਂ ਹੁੰਦੀਆਂ ਸੀ, ਜੇ ਉਹਨੇ ਕੱਪੜੇ ਧੋਤੇ ਤੇ ਇੱਕ ਜਣੀ ਜਾ ਕੇ ਸੁੱਕਣੇ ਪਾਵੇ, ਤੇ ਜੇ ਤੁਸੀਂ ਬੈਠੀ ਤੇ ਉਹਨੂੰ ਸਬਜ਼ੀ ਚੀਰ ਦਿਓ ਤੇ ਉਹਨੂੰ ਕਹੋ ਚੱਲ ਕਿਰਨ ਤੂੰ ਤੜਕਾ ਲਾ ਲੈ, ਆਪੇ ਅੱਧੋ ਅੱਧ ਕੰਮ ਹੋ ਜਾਂਦਾ। ਉਹ ਜੂੰ ਸਵੇਰ ਦੀ ਉੱਠਦੀ ਰਾਤ ਦੇ ਬਾਰਾਂ ਵੱਜ ਜਾਂਦੇ ਨੇ। ਕੋਈ ਉਹਨੇ ਆਪਣੇ ਬੰਦੇ ਕੋਲ ਵੀ ਬਹਿਣਾ ਹੁੰਦਾ, ਕੋਈ ਸੌ ਗੱਲ ਕੋਈ ਬਾਤ ਕਰਨੀ ਹੁੰਦੀ ਹੈ, ਤੇ ਤੁਹਾਨੂੰ ਤਾਂ ਤਿੰਨਾਂ ਨੂੰ ਹੈ ਹੀ ਨਹੀਂ। ਇੱਥੇ ਬਹਿ ਜਾਂਦੀਆਂ ਜੇ ਸਲਾਈਆਂ ਲੈ ਕੇ, ਲੋਕਾਂ ਦੇ ਕੰਮ ਕਰੀ ਜਾਓ ਤੇ ਆਪਣੇ ਕੰਮ ਵੱਲ ਕੋਈ ਧਿਆਨ ਹੀ ਨਹੀਂ ਤੁਸੀਂ ਦਿੰਦੀਆਂ ਤਿੰਨੇ ਜਾਣੇ।
ਲੈ ਚਾਈ, ਤੂੰ ਉਲਟ ਸਾਨੂੰ ਹੀ ਪੈ ਗਈ ਹੈ। ਤੇ ਫਿਰ ਕੀ ਕੰਮ ਕਰਦੀ, ਘਰ ਦਾ ਹੀ ਕੰਮ ਕਰਦੀ ਪਈ ਆ।
ਨਹੀਂ, ਘਰ ਦਾ ਤੇ ਮੈਂ ਕਹਿੰਦੀ ਕਰਦੀ ਆ, ਪਰ ਉਹਦਾ ਵੀ ਤਾਂ।
ਚਲੋ ਚੁੱਪ।
ਮੰਮੀ, ਉਹ ਕੰਮ ਹੋ ਗਿਆ ਸਾਰਾ। ਉਹ ਤੁਸੀਂ ਕਿਹਾ ਸੀ ਨਾ ਕਿ ਪਾਲਕ ਧਰ ਦੇ, ਤੇ ਮੈਂ ਧੋ ਕੇ ਕੱਟ, ਸੌਰੀ, ਕੱਟ ਕੇ ਧੋਤੀ ਆ ਤੇ ਧਰਤੀ ਆ ਪਾਲਕ ਸਾਰੀ ਮੈਂ। ਹੋਰ ਤੇ ਨਹੀਂ ਕੁਛ ਬਣਾਉਣਾ?
ਚਲ ਵਧੀਆ ਕੀਤਾ।
ਮੇਰੀ ਗੱਲ ਸੁਣ, ਪਾਲਕ ਤਾਂ ਦਿੱਤੀ ਤੂੰ ਧਰ, ਪਰ ਚਾਚੀ ਤੇਰੀ ਤਾਂ ਪਾਲਕ ਖਾਂਦੀ ਨੀ ਹੈਗੀ। ਇਸ ਤਰ੍ਹਾਂ ਕਰ, ਕੋਈ ਦਾਲ ਨਾਲ ਬਣਾ ਲਾ।
ਵਿੱਚ ਪਨੀਰ ਪਾਣਾ ਹੀ ਆ, ਫਿਰ ਚਾਚੀ ਜੀ ਪਨੀਰ ਖਾ ਲੈਣਗੇ।
ਹੈ ਪੁੱਤਰ, ਕਿਸ ਤਰ੍ਹਾਂ ਦੀ ਗੱਲ ਕਰਨ ਡਈ ਆ?
ਪਨੀਰ ਅਖੇ ਪਾ ਲਾ, ਉਹਨੂੰ ਵੀ ਤੇ ਪਾਲਕ ਲੱਗੀ ਹੋਣੀ ਆ, ਤੇ ਇਸ ਤਰ੍ਹਾਂ ਕਰਕੇ ਦਾਲ ਬਣਾ ਲਾ। ਤੇ ਨਾਲੇ ਨਾ ਤੇਰੇ ਚਾਚਾ ਜੀ ਸੁੱਕੇ ਆਲੂ ਬੜੇ ਤੇਰੇ ਖੁਸ਼ ਹੋ ਕੇ ਖਾਂਦੇ, ਕਹਿੰਦੇ ਕਿਰਨ ਬੜੇ ਵਧੀਆ ਖੱਟੇ ਵਾਲੇ ਆਲੂ ਬਣਾਉਂਦੀ ਆ, ਥੋੜੇ ਜਿਹੇ ਆਲੂ ਵੀ ਨਾਲ ਬਣਾ ਲਈ।
ਪਰ ਪਾਲਕ ਮੈਂ ਜ਼ਿਆਦਾ ਬਣਾਈ ਸੀ ਫਿਰ।
ਤੇ ਪਾਲਕ ਪੁੱਤ ਸੁੱਖ ਨਾਲ ਆਪਣਾ ਪਰਿਵਾਰ ਆ, ਅੱਠ ਕਿਲੋ ਮੈਂ ਆਈ ਤੇ ਤੈਨੂੰ ਪਾਲਕ ਲਿਆ ਕੇ ਦਿੱਤੀ, ਇੰਨੀ ਕੁ ਹੋ ਜਾਂਦੀ ਆ, ਇਹਦੇ ਚ ਕਿਹੜੀ ਗੱਲ ਆ?
ਆ
ਕਰ ਲਾ ਕਰ ਲਾ।
ਨਾਲੇ ਨਾ ਨਾਲੇ ਨਾ ਆਲੂਆਂ ਦੇ ਨਾਲ ਨਾ ਦਾਲ ਵੀ ਖਾਧੀ ਜਾਵੇਗੀ ਸਗੋਂ ਭਾਜੀ ਖੁਸ਼ ਹੋ ਕੇ ਪਤਲੀ ਪਤਲੀ ਬਣਾ ਲਾ।
ਆਹੋ, ਪਤਲੀ ਪਤਲੀ ਖੁਸ਼ ਹੋ ਕੇ। ਤੇ ਦੂਸਰੀ ਗੱਲ ਤੇ ਪੁੱਤ ਤੂੰ ਨਾ ਕੱਪੜੇ ਲਾਹ ਕੇ ਨਾ ਤੇ ਬਾਅਦ ਚ ਪਏ ਰਹਿਣ ਦਿੰਦੀ ਆ ਕੁਰਸੀ ਤੇ, ਉਹ ਜਦੋਂ ਨਾ ਪ੍ਰੈਸ ਕਰਵਾਈ ਤੇ ਫਿਰ ਬੜਾ ਔਖਾ ਹੁੰਦਾ। ਇਸ ਤਰ੍ਹਾਂ ਕਰ, ਕੱਪੜੇ ਲਾਹ ਕੇ ਨਾ ਤੇ ਨਾਲ ਹੀ ਪ੍ਰੈਸ ਫੇਰ ਦੇ ਉਹਨਾਂ ਨੂੰ।
ਪੰਜ ਸੌ ਰੁਪਇਆ ਲੈ ਗਿਆ ਜੇ ਆ ਕੇ।
ਆਹੋ।
ਪਰ ਮੈਂ ਹਜੇ ਹੋਰ ਵੀ ਕੰਮ ਕਰਨੇ, ਉਹ ਮੈਂ ਬਾਅਦ ਚੋਂ ਕਰ ਦੇਵਾਂਗੀ।
ਨਹੀਂ, ਉਹ ਰਾਤੀ ਸੌਣ ਲੱਗਿਆ ਜਦੋਂ ਜਾਂਦੀ ਹੈ ਨਾ ਉੱਪਰ ਸੌਣ ਵਾਸਤੇ, ਉਦੋਂ ਲੈ ਜੀ ਨਾ ਕੱਪੜੇ ਤੇ ਉਦੋਂ ਪ੍ਰੈਸ ਕਰ ਦੇ।
ਪਰ ਰਾਤੀ ਕੀ ਤਰ੍ਹਾਂ, ਰਾਤੀ ਤੇ ਮੈਨੂੰ ਵੱਜ ਗਿਆਰਾਂ ਜਾਂਦੇ ਆ ਤੇ ਫਿਰ ਤੁਹਾਨੂੰ ਪਤਾ ਸਵੇਰੇ ਕਾਸ਼ੀ ਨੇ ਸਕੂਲ ਵੀ ਜਾਣਾ ਹੁੰਦਾ ਵਾ।
ਨਹੀਂ, ਬਸ ਕਰੋ ਤਿੰਨੇ ਜਣੇ ਤੁਸੀਂ, ਬਸ ਕਰੋ। ਹੈਂ, ਤੁਸੀਂ ਉਹਦਾ ਇੰਨਾ ਫਾਇਦਾ ਉਠਾਉਂਦੇ ਜੇ, ਤੁਹਾਨੂੰ ਕੁਛ ਹੀ ਨਹੀਂ ਪਤਾ ਲੱਗਦਾ। ਤੇ ਮੈਂ ਤੇ ਕਿਰਨ ਨੂੰ ਕਹਿ ਦੇਣਾ ਕਿ ਕਿਰਨ ਤੂੰ ਵੱਖਰੀ ਹੋ ਜਾ।
ਹਾਏ
ਹੈ ਆ ਕਿਹਦੇ ਕੋਲੋਂ ਚਾਹੀ ਵੱਖਰੀ
ਆਹ
ਝਾਈ
ਹੋਣਾ ਨੇ?
ਵੱਖਰੀ ਹੈ। ਜੇ ਹੋਰ ਵਿਚਾਰੀ ਫਿਰ ਕੀ ਕਰੇ, ਨਾ ਆਪਣੇ ਬੱਚੇ ਵੱਲ ਧਿਆਨ ਦਿੰਦੀ, ਨਾ ਉਹ ਆਪਣੇ ਬੰਦੇ ਵੱਲ ਧਿਆਨ ਦਿੰਦੀ। ਸਾਰਾ ਦਿਨ ਸਵੇਰ ਤੋਂ ਲੈ ਕੇ ਸਾਰਾ ਦਿਨ ਵਿਚਾਰੀ ਉਹ ਲੱਗੀ ਰਹਿੰਦੀ, ਰਾਤ ਦੇ ਗਿਆਰਾਂ ਬਾਰਾਂ ਨੂੰ ਵੱਜ ਜਾਂਦੇ ਨੇ। ਤੇ
ਝਾਈ ਜੀ, ਤੁਸੀਂ ਆਪ ਹੀ ਤੇ ਪਹਿਲੇ ਦਿਨ ਕਿਹਾ ਸੀ ਕਿ ਮੇਰੇ
ਆ
ਹਾਂ,
ਜੀਂਦੇ ਜੇ ਇਸ ਘਰ 'ਚ ਮੈਂ ਵਖਰੇਵਾਂ ਨਹੀਂ ਕਰਨਾ, ਮੈਂ ਅੱਡ ਨਹੀਂ ਕਰਨਾ।
ਕਿਸੇ ਨੂੰ ਵਖਰਿਆ ਨਹੀਂ ਕਰ।
ਹੁਣ ਤੁਸੀਂ ਘਰ 'ਚ ਵੱਡੀ ਨੂੰਹ ਆਈ ਹੋਈ ਤਾਂ ਸਾਡੀਆਂ ਵੀ ਨੂੰਹ ਆਣੀਆਂ, ਤੁਸੀਂ ਪਹਿਲਾਂ ਹੀ ਉਹਨੂੰ ਅੱਡ ਕਰਨ ਡਏ ਜੇ।
ਨਹੀਂ, ਅਸੀਂ ਅੱਡ ਨਹੀਂ ਹੋਈਆਂ ਤੇ ਪੋਤਰੇ ਦੀ ਨੂੰਹ ਨੂੰ ਤੂੰ ਅੱਡ।
ਨਹੀਂ, ਮੈਂ ਅੱਡ ਤੁਹਾਡੀਆਂ ਕਰਤੂਤਾਂ ਤੋਂ ਕਰਨਾ ਮੈਂ, ਤੁਹਾਡੇ ਹੱਡਾਂ 'ਚ ਪਿਆ ਪਾਣੀ, ਤੇ ਮੈਂ ਇਹਨੂੰ ਤਾਂ ਕਹਿੰਦੀ ਮੈਨੂੰ ਅੱਡ ਹੀ ਕਰ ਦੇਵਾਂ ਸੋ ਚੰਗਾ ਹੈ। ਤੇ ਅੱਡ ਵੀ ਮੈਨੂੰ ਇੱਥੇ ਨਹੀਂ ਜੇ ਕਰਨਾ, ਅੱਡ ਵੀ ਮੈਨੂੰ ਵੱਖਰਾ ਮਕਾਨ ਲੈ ਕੇ ਦੇਣਾ ਜੇ।
ਵੱਖਰਾ?
ਆਹੋ।
ਉਹ ਕਿਉਂ?
ਆਹ ਤੇ ਫਿਰ ਆਪਣੀ ਲੋੜ ਨੂੰ ਤੁਸੀਂ ਆਪੇ ਕਰੋਗੀਆਂ। ਜੇ ਉਹ ਘਰ ਰਹੀ ਤੇ ਤੁਸੀਂ ਕਹਿਣਾ ਕਿਰਨ ਆਹ ਵੀ ਕੰਮ ਕਰ ਲੈ, ਕਿਰਨ ਉਹ ਵੀ ਕਰ ਲੈ, ਉਹਨੇ ਵਿਚਾਰੀ ਨੇ ਨਾ ਨਹੀਂ ਕਰਨੀ ਤੇ ਉਹਨੇ ਕੰਮ ਕਰੀ ਜਾਣਾ।
ਝਾਈ ਤੂੰ ਉਹਦੇ ਸਾਹਮਣੇ ਇਸ ਤਰ੍ਹਾਂ ਦੀਆਂ ਗੱਲਾਂ ਕਰਨ ਡਈ ਆ?
ਆ
ਹਾਏ, ਤੇ ਫਿਰ ਕੀ ਕਰਾਂ ਫਿਰ ਮੈਂ, ਜਦ ਤੁਸੀਂ ਤੁਸੀਂ ਸਿੱਧੀਆਂ ਹੋ ਜਾਓ।
ਤੇ ਜਾਈ ਤੂੰ ਅੱਡ ਕਰਨਾ, ਭਲਾ ਤੂੰ ਸਾਨੂੰ ਵੱਡੀਆਂ ਤਿੰਨ ਬੈਠੀਆਂ ਅੰਨਾ ਨੂੰ ਨਹੀਂ ਤੂੰ ਕੀਤਾ ਤੇ ਪੋਤਰੇ ਦੀ ਨੂੰਹ ਨੂੰ ਤੂੰ ਅੱਡ ਕਰਨ ਲੱਗੀ ਆ।
ਨਹੀਂ ਤੇ ਫਿਰ ਤੁਸੀਂ ਆਪ ਹੀ ਤਾਂ ਸੋਚੋ ਨਾ ਪੋਤਰੇ ਦੇ ਨੂੰਹ ਦਾ। ਜੇ ਤੁਸੀਂ ਕਹਿੰਦੇ ਪੋਤਰੇ ਨੂੰਹ ਹੈ ਤੇ ਫਿਰ ਤੁਸੀਂ ਕੰਮ ਨਾਲ ਕਰਾਇਆ ਕਰੋ। ਪਚਵਿੰਦਰ, ਜਦੋਂ ਤੇਰੀ ਧੀ ਦਾ ਫੋਨ ਆਂਦਾ
ਆਏ ਹਾਏ ਝਾਈ, ਮੇਰੀ ਗੱਲ ਸੁਣ, ਕਿਸ ਤਰ੍ਹਾਂ ਦੀ ਮੰਜੂ ਗੱਲ, ਤੇਰੀ ਧੀ ਦਾ ਤੇਰੀ ਪੋਤਰੀ ਨਹੀਂ ਲੱਗਦੀ?
ਆ
ਤੇ ਮੇਰੀ ਪੋਤਰੀ ਤਾਂ ਹੈਗੀ ਆ। ਤੁਸੀਂ ਦੋਵੇਂ ਜਾਣੇ ਨਾ ਆਪਣੀ ਬਕਵਾਸ ਨਾ ਬੰਦ ਕਰੋ, ਨਹੀਂ ਤਾਂ ਮੈਂ ਦੋਵਾਂ ਦੇ ਤੁਹਾਡੇ ਇੱਕ ਇੱਕ ਧਰ ਦੇਣੀ ਜੇ। ਪਹਿਲਾਂ ਮੇਰੀ ਪੁੱਛਣ ਤੇ ਤੂੰ ਗੱਲ ਸੁਣ ਲੈਣੀ।
ਹਾਂਜੀ।
ਜਦੋਂ ਤੇਰੀ ਕੁੜੀ ਦਾ ਫੋਨ ਤੈਨੂੰ ਆਂਦਾ ਆਂਦਾ ਨਾ ਕੁੜੀ ਦਾ ਫੋਨ, ਤੂੰ ਕੁੜੀ ਨੂੰ ਕੀ ਕਹਿੰਨੀ ਹੈ?
ਹਾਂ, ਆਂਦਾ ਹੈ, ਹਾਂ।
ਕੁੜੀਏ ਬਹਿ ਜਾ ਇੱਥੇ, ਹੈਂ, ਜੇ ਤੂੰ ਕੰਮ ਕਰਦੀ ਰਹੀ ਤੇਰੀ ਸੱਸ ਨੇ ਹੋ ਜਾਣਾ ਚੋਰ ਮਰਦਾ। ਤੂੰ ਆਪਣੇ ਬੰਦੇ ਵੱਲ ਵੀ ਧਿਆਨ ਦੇ, ਆਪਣੇ ਬੱਚੇ ਵੱਲ ਵੀ ਧਿਆਨ ਦੇ, ਸਾਰਿਆਂ ਪਾਸੇ ਧਿਆਨ ਦੇ। ਤੂੰ ਕਹਿੰਦੀ ਹੈ ਨਾ ਧੀ ਨੂੰ ਮੱਤ ਦੇਣੀ, ਤੇ ਇੱਥੇ ਤੁਹਾਨੂੰ ਕੀ ਹੁੰਦਾ?
ਹਾਂ। ਤੇ ਮੇਰੀ ਧੀ ਉਹ ਹੈ।
ਤੇ ਜੇ ਉਹਨੂੰ ਧੀਆਂ ਵਾਂਗ ਸਮਝੋ ਤੇ ਤਾਂ ਨਾ ਹੈ, ਆਪਣੇ ਧੀਆਂ ਨੂੰ ਤੁਸੀਂ ਮੱਤਾਂ ਦਿੰਦੇ ਜੇ, ਉਹ ਵਿਚਾਰੀ ਤਤੜੀ ਸਾਰਾ ਦਿਨ ਲੱਗੀ ਰਹਿੰਦੀ ਹੈ, ਤੁਹਾਨੂੰ ਕੱਖ ਨਹੀਂ ਪਤਾ ਲੱਗਦਾ। ਤਿੰਨਾਂ ਜਾਣੀਆਂ ਨੂੰ ਬਹਿ ਜਾਂਦੀ ਹੈ ਜੇ ਇੱਥੇ। ਕੋਈ ਸ਼ਰਮ ਚਾਹੀਦੀ ਤੁਹਾਨੂੰ ਤਿੰਨਾਂ ਜਾਣੀਆਂ ਨੂੰ।
ਚਾਹੀ ਸ਼ਰਮ ਸਾਨੂੰ ਬੜੀ ਹੈ ਤੇ ਤੂੰ ਸਾਡੀ ਨੂੰਹ ਧੀ ਸਾਹਮਣੇ ਬੇਇੱਜ਼ਤੀ ਕਰੀ ਜਾਂਦੀ ਪਈ ਆ।
ਤੇ ਬੇਇੱਜ਼ਤੀ ਦੇ ਵਿੱਚ ਕਿਹੜੀ ਕਿਹੜੀ ਗੱਲ ਹੈ?
ਇੱਧਰ ਆ ਵੇ, ਇੱਧਰ ਆ ਸਾਹਿਲ।
ਮੈਂ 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 ਸੱਚਾਈ ਵਾਲੀ ਗੱਲ।
ਉਹ ਕੀ ਹੋ ਗਿਆ ਵਾ?
ਭਾਬੀ, ਤੁਸੀਂ ਉੱਠ ਕੇ ਤੇ ਮੈਨੂੰ ਚਾਹ ਬਣਾ ਕੇ ਦਿਓ।
ਚਾਹ ਚੂਹ ਕੋਈ ਨਹੀਂ ਬਣਾਉਣੀ, ਨੀ ਬੈਠੀ ਰਹਿਣੀ ਇੱਥੇ, ਕੋਈ ਨਹੀਂ ਜਾਣਾ ਚਾਹ ਚੂਹ ਬਣਾ, ਜਿਹਨੂੰ ਲੋੜ ਆ ਆਪੇ ਬਣਾ ਲਵੇ।
ਝਾਈ, ਇਹ ਤੂੰ ਕੀ ਕਹਿਣ ਡਈ ਆ?
ਹਾਂ,
ਚਾਹ ਵਾਸਤੇ ਕਾਹਨੂੰ ਮਨਾ ਕਰਨ ਡਈ ਆ? ਉਹ ਮੁੰਡਾ ਬਾਹਰੋਂ ਆਇਆ, ਉਹ ਤੇ ਚਾਹ ਨੂੰ ਦਿਲ ਕਰਦਾ ਪੀਣ ਦੇ।
ਨਹੀਂ ਤੇ ਤੁਸੀਂ ਹੱਟੀਆਂ ਕੱਟੀਆਂ ਬੈਠਿਆਂ ਨੂੰ ਕੱਪ ਚਾਹ ਬਣਾ ਰਹੇ ਹੋ, ਹੈਂ? ਤੁਹਾਡੇ ਕੋਲ ਨਹੀਂ ਬਣਨੀ ਚਾਹ? ਆਪ ਉੱਠ ਕੇ ਬਣਾ ਰਹੇ ਇੱਕ ਜਣੀ ਤਿੰਨਾਂ ਚ ਉੱਠ ਕੇ।
ਲੈ,
ਅੱਛਾ, ਮਤਲਬ ਭਾਬੀ ਦੇ ਹੁੰਦੇ ਹੋਏ ਹੁਣ ਮੰਮੀ ਚਾਹ ਬਣਾਉਣਗੇ?
ਤੇ ਮੰਮੀ ਨੂੰ ਕੀ ਹੈ? ਹੈਂ, ਆ ਵੇਲੇ ਸਵੇਰ ਦੀਆਂ ਇੱਥੇ ਬੈਠੀਆਂ ਹੋਈਆਂ ਆ, ਜੋ ਦਿਨ ਚੜਿਆ ਹੀ ਤੇ ਧੁੱਪ ਚੜੀ ਹੋ ਤੇ ਜੂੰ ਸਵੇਰ ਦੀਆਂ ਬੈਠੀਆਂ ਆ। ਲੋਕਾਂ ਦੇ ਆਵੇ ਲੋਕਾਂ ਦੇ ਆ, ਉਹਨਾਂ ਲੈ ਆ ਸਵੈਟਰ ਬਣਾ ਲਿਆ ਬਸ, ਹੋਰ ਇਹਨਾਂ ਨੂੰ ਕੋਈ ਕੰਮ ਹੀ ਨਹੀਂ ਹੈਗਾ।
ਇਹਨਾਂ ਨੂੰ ਤੇ ਫੇਰ ਆ ਕੰਮ ਆ, ਭਾਬੀ ਨੂੰ ਕੀ ਕੰਮ ਆ? ਇੱਥੇ ਬੈਠੀ ਆ ਉਹ।
ਉਹ ਭਾਬੀ ਨੂੰ ਕੋਈ ਕੰਮ ਹੀ ਨਹੀਂ ਹਨਾ। ਰੋਟੀਆਂ ਤੁਹਾਨੂੰ ਪੱਕੀਆਂ ਐਵੇਂ ਜੁੜ ਜਾਂਦੀਆਂ ਨੇ, ਸਭ ਕੁਝ ਐਵੇਂ ਕੰਮ ਹੋ ਜਾਂਦਾ। ਬੈਠੀ ਰਾਤ ਪਾਲਕ ਬਣਾ ਦੇ, ਪਨੀਰ ਬਣਾ ਦੇ, ਦਾਲ ਬਣਾ ਦੇ, ਹੈਂ, ਉਹਦੇ 'ਚ ਜਾਨ ਨਹੀਂ ਹੈਗੀ।
ਤੇ ਉਹਨੇ ਕੰਮ ਨਹੀਂ ਕਰਨਾ ਤਾਂ ਉਹਨੂੰ ਉੱਥੇ ਘਰ ਦੇ ਵਿੱਚ ਲਿਆਉਂਦਾ ਕਿਸ ਕੰਮ ਵਾਸਤੇ ਆ?
ਬਿਲਕੁਲ ਸਹੀ ਗੱਲ ਕਹੀ, ਉਹਨੂੰ ਫਿਰ ਕਾਹਦੇ ਵਾਸਤੇ ਲੈ ਕੇ ਆਏ ਆ?
ਆਹ
ਨਹੀਂ, ਉਹ ਕੰਮ ਕਰਦੀ ਰਵੇ ਤੇ ਫੇਰ ਚੰਗੀ ਹੈ, ਤੇ ਜੇ ਜਿਹੜਾ ਦੇ ਇਹਨਾਂ ਦੇ ਆਰਡਰ ਜਿਹੜੇ ਨਾ ਪੁੱਛੇ ਤੇ ਫੇਰ ਵੇ ਇੰਜ ਬੋਲਦੀਆਂ ਨੇ, ਕੁਛ ਕਹਿਣ ਦੀ ਗੱਲ ਨਹੀਂ।
ਇਹਨੂੰ ਕਾਹਦੇ ਵਾਸਤੇ ਲਿਆਂਦਾ ਆਪਾਂ, ਜੇ ਇਹਨੇ ਕੋਈ ਕੰਮ ਹੀ ਨਹੀਂ ਕਰਨਾ ਤੇ?
ਪੁੱਤ ਬਿਲਕੁਲ ਸਹੀ ਕਿਹਾ ਈ। ਕਾਹਦੇ ਲਈ ਲਿਆਂਦਾ ਜੇ ਇਹਨੇ ਕੰਮ ਹੀ ਨਹੀਂ ਕਰਨਾ ਤੇ?
ਤੇ ਬਿਲਕੁਲ ਸਹੀ ਗੱਲ ਆ, ਸਹੀ ਗੱਲ ਆ।
ਆਹੋ। ਹਾਂ।
ਆਪਾਂ ਪਹਿਲਾਂ ਤੇਰੇ ਮੁੰਡੇ ਦਾ ਵਿਆਹ ਨਹੀਂ ਕਰਨਾ, ਪਹਿਲਾਂ ਮੰਜੂ ਦੇ ਮੁੰਡੇ ਦਾ ਕਰਨਾ। ਉਹ ਗੱਲ ਹਾਂ।
ਝਾਈ, ਕਿਉਂ? ਪਹਿਲਾਂ ਮੇਰੇ ਮੁੰਡੇ ਦਾ ਵਿਆਹ ਕਰ, ਵੱਡੀ ਤੇ ਮੈਂ ਆ ਤੇ ਛੋਟਾ ਮੁੰਡਾ ਹੈ ਇਹਦਾ।
ਆਹੋ,
ਨਾ, ਆਪਾਂ ਸਾਹਿਲ ਦਾ ਵਿਆਹ ਹੁਣ ਪਹਿਲਾਂ ਕਰਨਾ ਵਾ, ਸਭ ਤੋਂ ਪਹਿਲਾਂ।
ਤਾਂ ਕਰ ਦੋ, ਇਹ ਚ ਕੀ ਆ?
ਹਾਂ ਆਹ
ਚੱਲ ਕਰ ਦੋ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ?
ਚੱਲ ਕੋਈ ਗੱਲ ਨੀ,
ਆਹੋ
ਹਾਂ, ਕਰ ਦੋ, ਕਰ ਦੋ ਵਿਆਹ, ਚੰਗਾ ਸਗੋਂ ਰੌਣਕ ਲੱਗੂਗੀ ਕਿ।
ਆਦਾ ਛੋਟੇ ਵੱਡੇ ਦਾ ਨੀ ਵੇਖਿਆ ਜਾਂਦਾ। ਚੱਲ ਵਧੀਆ ਸਰ ਹੋਣੀ ਚਾਹੀਦੀ। ਹੋਰ
ਆਹੋ, ਸਾਹਿਲ ਦੀ ਵਹੁਟੀ ਆਏਗੀ ਨਾ, ਸਾਰੇ ਘਰ ਦੀ ਜ਼ਿੰਮੇਵਾਰੀ ਉਹਨੂੰ ਦੇ ਦੇਣੀ ਆਪਾਂ, ਆਪੇ ਸੋ ਕਰਿਆ ਕਰੇਗੀ ਸਾਰਾ ਕੰਮ।
ਆਹ ਕੀ ਤਰੀਕਾ ਵਾ?
ਤੇ ਤੂੰ ਬੜਾ ਸਿਆਣਾ ਵੈ।
ਪਹਿਲਾਂ ਹੀ ਸੁਣ ਲਓ, ਮੈਂ ਆਪਣੀ ਜਨਾਨੀ ਨੂੰ ਨਾ ਦੋ ਸਾਲ ਬਿਲਕੁਲ ਕੰਮ ਨੂੰ ਹੱਥ ਨਹੀਂ ਲਾਉਣ ਦੇਣਾ। ਕਿੰਨੇ ਸਾਡੇ ਚਾਰ ਰੀਝਾਂ ਹੈਗੀਆਂ ਵਾ, ਉਹ ਅਸੀਂ ਪੂਰੇ ਨਹੀਂ ਕਰਨੇ? ਅਸੀਂ ਤਾਂ ਘੁੰਮਣਾ ਫਿਰਨਾ ਵਾ।
ਮੇਰੀ ਗੱਲ ਸੁਣ ਲਓ ਝਾਈ ਜੀ, ਆ ਹੁਣੇ ਹੀ ਆਪਣੇ ਦਿਮਾਗ 'ਚ ਇਹ ਗੱਲ ਪਾ ਲਓ, ਹੈਂ, ਮੈਂ ਤੇ ਆਪਣੀ ਨੂੰਹ ਨੂੰ ਨੀ ਜੇ ਕੰਮ ਕਰਨ ਦੇਣਾ।
ਹਮ, ਅੱਛਾ
ਸਿੱਧੀ ਮੇਰੀ ਗੱਲ ਸੁਣ ਲਓ, ਦੋ ਸਾਲ ਤੱਕ ਮੈਂ ਉਹਨੂੰ ਪਾਣੀ 'ਚ ਹੱਥ ਨਹੀਂ ਪਾਉਣ ਦੇਣਾ। ਹੈ, ਉਹਨੇ ਚੂੜਾ ਪਾਇਆ ਹੋਣਾ ਏ, ਦੋਵੇਂ ਜਾਣੇ ਘੁੰਮਣ ਫਿਰ।
ਅੱਛਾ।
ਮੇਰੀ ਗੱਲ ਸੁਣ, ਭਾਵੇਂ ਮੇਰੇ ਵੱਲੋਂ ਜੀਣਾ ਪਾਵੇ, ਇਹਨਾਂ ਨੂੰ ਗੋਆ ਭੇਜਾਂਗੇ, ਬੈਂਕਾਕ ਭੇਜਾਂਗੇ, ਐਸ਼ ਕਰ। ਨਾਲੇ ਝਾਈ ਜੀ, ਉਦੋਂ ਤੋਂ ਦੇ ਦਿਨ ਤੇ ਹੁੰਦੇ ਘੁੰਮਣ ਫਿਰਨ ਦੇ, ਇੱਕ ਦੂਜੇ ਨੂੰ ਸਮਝਣ ਦੇ। ਮੇਰੇ ਨੂੰਹ ਪੁੱਤ ਇੱਕ ਦੂਜੇ ਨੂੰ ਸਮਝਣਗੇ, ਇਹ ਥੋੜਾ ਕਿ ਆਂਦਿਆਂ ਮੈਂ ਉਹਨੂੰ ਰਸੋਈ 'ਚ ਡਾਹ ਦੇਵਾਂ। ਹੈ, ਕੰਮ ਇਹ ਕੋਈ ਗੱਲ ਥੋੜਾ ਹੈਗੀ ਆ।
ਬਿਲਕੁਲ ਸਹੀ, ਬਿਲਕੁਲ ਸਹੀ,
ਉਹ ਨਾਲੇ ਸਿੱਧੀ ਗੱਲ ਆ, ਉਹ ਘਰ ਦੇ ਵਿੱਚ ਤੁਹਾਨੂੰ ਪਤਾ ਵੱਡੇ ਪਾਪਾ ਦੇ ਕਿੰਨੇ ਨਖਰੇ ਆ। ਮੈਂ ਰੋਟੀ ਆਹ ਨਹੀਂ ਖਾਣੀ, ਮੈਂ ਆਹ ਸਬਜ਼ੀ ਨਹੀਂ ਖਾਣੀ, ਮੈਂ ਉਹ ਨਹੀਂ ਕਰਨਾ। ਮੈਂ ਨਹੀਂ ਉਹਨੂੰ ਆਹ ਕੰਮਾਂ ਦੇ ਵਿੱਚ ਡਾਉਣਾ। ਕੰਮ ਕੁੰਮ ਕਰਾਉਣੇ ਨਾ ਆ ਭਾਬੀ ਕੋ ਕਰਾਓ ਤੁਸੀਂ।
ਬਿਲਕੁਲ ਸਹੀ। ਨਹੀਂ, ਬਿਲਕੁਲ ਸਹੀ ਕਰਨਾ ਪਿਆ ਸਾਹਿਲ, ਤੂੰ ਇਸ ਤਰ੍ਹਾਂ ਹੀ ਕਰਨਾ, ਘੁੰਮੇ ਫਿਰੇ ਮੁੰਡਾ, ਐਸ਼ ਲਵੇ।
ਨਹੀਂ, ਵੱਡੇ ਭਾਜੀ ਨੇ, ਭੈਣ ਜੀ ਗੱਲ ਦਾ ਗੁੱਸਾ ਨਾ ਕਰਿਓ, ਵੱਡੀ ਭਾਜੀ ਨੇ ਤਾਂ ਇੱਕ ਇੱਕ ਫੁਲਕਾ ਕਹਿਣਾ ਗਰਮ ਕਰਕੇ ਦੋ।
ਚਾਹੀ ਤੂੰ ਕਿਹੋ ਜਿਹੀਆਂ ਗੱਲਾਂ ਕਰਦੀ ਪਈ?
ਹਮ,
ਮੇਰੀ ਨੂੰਹ ਤਾਂ ਬਸ ਉਹਨਾਂ ਨੂੰ ਖਵਾਉਂਦੀ ਰਹਿ ਗਈ ਤੇ ਮੇਰੇ ਬੱਚਿਆਂ ਨੂੰ ਕਦੋਂ ਟਾਈਮ ਮਿਲਿਆ? ਦੋ ਸਾਲ ਤੱਕ ਮੇਰੇ ਬੱਚਿਆਂ ਨੇ ਘੁੰਮਣਾ ਫਿਰਨਾ ਹੈ, ਮੈਂ ਤੁਹਾਨੂੰ ਦੱਸਤਾ ਜੇ ਕੋਲ ਕੇ। ਚੱਲ ਵੇ ਤੂੰ ਜਾ ਬਾਹਰ, ਤੇਰੀ ਮਾਂ ਬੈਠੀ ਆਪੇ ਗੱਲ ਕਰ ਲੂਗੀ, ਜਾ।
ਹਾਂ।
ਅੱਛਾ ਅੱਛਾ, ਨੀ ਫਟੇ ਮੂੰਹ ਤੇਰਾ,
ਮੇਰਾ ਗੱਲ ਹੀ ਫਿੱਟੇ ਮੂੰਹ।
ਫਟੇ ਮੂੰਹ। ਆ ਵੇਖ ਲੈ, ਹਜੇ ਉਹ ਵਿਆਹਿਆ ਨਹੀਂ ਉਹ ਤੇ ਕੁਛ ਉਹਨੇ ਪਹਿਲਾਂ ਹੀ ਡਿਮਾਂਡਾਂ ਰੱਖ ਲਈਆਂ, ਮੇਰੀ ਵਹੁਟੀ ਨੇ ਦੋ ਸਾਲ ਕੰਮ ਨਹੀਂ ਕਰਨਾ, ਅਸੀਂ ਘੁੰਮਣ ਫਿਰਨ ਜਾਣਾ, ਸਭ ਕੁਝ ਕਰਨਾ, ਤੇ ਉਹਨੂੰ ਤੂੰ ਤੀਜੇ ਦਿਨ ਬਾਅਦ ਫੜ ਕੇ ਉਹਨੂੰ ਕੰਮ ਲਾਤਾ ਸੀ ਕੁੜੀ ਨੂੰ। ਇਹ ਨੀ ਤੈਨੂੰ ਪਤਾ ਲੱਗਾ ਹੈ? ਉਹਦੀਆਂ ਵੀ ਕੋਈ ਖਾਹਿਸ਼ਾਂ ਹੁੰਦੀਆਂ ਨੇ ਹੈਂ। ਤੀਸਰੇ ਦਿਨ ਆਈ, ਕਿਰਨ ਆ ਕਰ, ਕਿਰਨ ਉਹ ਕਰ, ਤੇ ਤੈਨੂੰ ਕੱਖ ਨਹੀਂ ਪਤਾ ਲੱਗਾ ਕਿ ਉਹਦੀਆਂ ਵੀ ਕੋਈ ਡਿਮਾਂਡਾਂ ਉਹਦੀਆਂ ਵੀ ਪੂਰੀਆਂ ਕਰਦੀ ਹੈ। ਜਦੋਂ ਗੋਲਡੀ ਘੁੰਮਣ ਵੱਲ ਚੱਲਿਆ ਤੇ ਤੁਸੀਂ ਸਾਰਾ ਟੱਬਰ ਨਾਲ ਤਿਆਰ ਕਰਤਾ ਕਿ ਚਲੋ ਅਸੀਂ ਵੀ ਸਾਰੇ ਜਣੇ ਜਾਵਾਂਗੇ, ਹੈਂ, ਤੇ ਗਿਆ ਤੇ ਉਹਨੂੰ ਵਿਚਾਰੀ ਨੂੰ ਭੇਜਿਆ ਤੱਕ ਨਹੀਂ ਤੁਸੀਂ, ਤੈਨੂੰ ਕੱਖ ਨਹੀਂ ਪਤਾ ਲੱਗਦਾ।
ਨਹੀਂ ਝਾਈ ਜੀ, ਆਪਾਂ ਤੇ ਉਹਨੂੰ ਕਿਹਾ ਸੀ ਚੱਲ ਜਾ ਤੇ ਆਪਾਂ ਵੀ ਨਾਲ ਜਾਂਦੇ ਆ, ਸਗੋਂ ਕੁੜੀ ਦਾ ਦਿਲ ਲੱਗ ਜਾਂਦਾ।
ਹਾਂ ਹਾਂ ਹਾਂ।
ਉਹਨੇ ਬਾਅਦ ਚੋਂ ਆਪੇ ਪ੍ਰੋਗਰਾਮ ਕੈਨਸਲ ਕੀਤਾ, ਆਪਾਂ ਥੋੜਾ ਕੀਤਾ ਸੀ।
ਅੱਛਾ, ਤੇ ਉਹ ਫਿਰ ਕੀ ਕਰਦੀ ਦੱਸੋ ਵੀ ਦੱਸ, ਤੁਸੀਂ ਉਹਨਾਂ ਦੋਵਾਂ ਜਣਿਆਂ ਨੂੰ ਜਾਣਦੇ, ਤੁਸੀਂ ਸਾਰਾ ਟੱਬਰ ਨਾਲ ਹੀ ਤਿਆਰ ਹੋ ਗਏ ਜੇ ਜਾਣ ਨੂੰ।
ਹਾਂ,
ਤੇ ਝਾਈ ਟੱਬਰ ਵੀ ਤੇ ਆਪਣਾ ਹੀ ਹੈ, ਉਹ ਬਾਹਰ ਦਾ ਵਾ।
ਆਹੇ ਭਾਵੇਂ ਟੱਬਰ ਆਪਣਾ, ਫਿਰ ਵੀ ਤੁਹਾਨੂੰ ਪਤਾ ਨਵੀਂ ਵਿਆਹੀ ਹੈ, ਤੁਸੀਂ ਉਹਨਾਂ ਨੂੰ ਸਗੋਂ ਭੇਜੋ, ਤੁਸੀਂ ਕਹੋ ਨਹੀਂ ਪੁੱਤਰ ਤੂੰ ਜਾ, ਹੈਂ, ਆਪਾਂ ਘਰ ਦਾ ਕਰ ਲਾਂਗੇ, ਕੁਛ ਨਹੀਂ ਹੁੰਦਾ, ਹੈਂ। ਤੇ ਤੀਜੇ ਦਿਨ ਬਾਅਦ ਤੁਸੀਂ ਉਹਨੂੰ ਕੰਮ ਚੱਲੀ ਨੂੰ ਕੰਮ ਡਾਤਾ, ਉਹਦੀਆਂ ਖਾਹਿਸ਼ਾਂ ਤੇ ਉਹਦੇ ਮਨ ਵਿੱਚ ਹੀ ਰਹੀਆਂ ਨਾ।
ਚੱਲ ਝਾਈ ਹੁਣ ਹੁਣ ਨਾ ਝਾਈ ਦੀ ਮੰਨ ਲਾਂਗੇ, ਹੁਣ ਸਾਹਿਲ ਦਾ ਵਿਆਹ ਕਰਨਾ ਨਾ, ਉਹਨਾਂ ਨੂੰ ਕੱਲਿਆਂ ਨੂੰ ਅਸੀਂ ਘੁੰਮਣ ਵਾਸਤੇ ਭੇਜ ਦੇਣਾ ਵਾ ਤੇ ਕੰਮ ਅਸੀਂ ਕਰਵਾਉਣਾ ਹੀ ਨਹੀਂ।
ਆਹੋ ਤੇ ਆਹੋ, ਕੰਮ ਤੇ ਉਹਨੇ ਤੇ ਮੂੰਹ ਹੀ ਕਹਿ ਦਿੱਤਾ ਕਿ ਮੈਂ ਦੋ ਸਾਲ ਆਪਣੀ ਵਹੁਟੀ ਨੂੰ ਕੰਮ ਹੀ ਨਹੀਂ ਕਰਨ ਦੇਣਾ, ਤੇ ਤੁਸੀਂ ਕਿੱਥੋਂ ਉਹਦੇ ਕੋਲ ਕੰਮ ਕਰਵਾ ਲੋਗੀਆਂ ਜੀ? ਪੁਸ਼ਪਿੰਦਰ, ਤੂੰ ਹੁਣ ਹੀ ਸਮਝ ਜਾ, ਇਹ ਜ਼ਰੂਰ ਸੱਸਾ ਗਿਆ, ਪਰ ਇਹ ਹੈਗੀ ਚਾਚੀ ਸੱਸਾ ਹੈ, ਤੂੰ ਉਹਦੇ ਵੱਲ ਇੱਕ ਧਿਆਨ ਦੇ ਜ਼ਿਆਦਾ, ਤੈਨੂੰ ਕੱਖ ਨਹੀਂ ਪਤਾ ਲੱਗਦਾ। ਜਦੋਂ ਉਹ ਵੇਖ ਲੈ, ਉਹਦੇ ਹਜੇ ਵਿਆਹ ਹੋਇਆ ਨਹੀਂ ਤੇ ਉਹਦੀਆਂ ਡਿਮਾਂਡਾਂ ਵੇਖ, ਮੇਰੀ ਵਹੁਟੀ ਨੇ ਇੰਝ ਵੀ ਕਰਨਾ, ਮੇਰੀ ਵਹੁਟੀ ਨੇ ਇੰਝ ਵੀ ਕਰਨਾ, ਤੇ ਤੂੰ ਉਹਨੂੰ ਤੀਜੇ ਦਿਨ ਬਾਅਦ ਕੰਮ ਲਾਤਾ ਸੀ। ਹੁਣ ਹੀ ਸਮਝ ਜਾ ਹੈਂ। ਜੇ ਉਹਨੇ ਕਿਹਾ ਮੈਂ ਘੁੰਮਣ ਫਿਰਨ ਜਾਣਾ, ਤੂੰ ਉਹਨਾਂ ਨੂੰ ਕਿਤੇ ਜਾਣ ਨਹੀਂ ਦਿੱਤਾ, ਤੂੰ ਕਹਤਾ ਜੀ ਸਾਰਾ ਟੱਬਰ ਜਾਏਗਾ। ਪਰ ਹੁਣ ਸੋਚ ਲੈ, ਸਮਝ ਲੈ, ਹੁਣ ਹੀ ਅਕਲ ਸਿੱਖ ਲੈ।
ਮੇਰੀ ਗੱਲ ਸੁਣੋ, ਤੁਹਾਡਾ ਕੀ ਮਤਲਬ ਆ?
ਹਾਂ
ਤੁਹਾਡਾ ਕੀ ਮਤਲਬ ਆ?
ਮੇਰਾ ਮਤਲਬ ਕੀ ਹੈ?
ਤੁਹਾਡਾ ਮਤਲਬ ਇਹ ਆ ਕਿ ਜੇ ਸਾਹਿਲ ਨੇ ਬਾਹਰ ਜਾਣਾ ਤੇ ਫਿਰ ਮੈਂ ਸਾਰਾ ਟੱਬਰ ਲੈ ਕੇ ਜਾਵਾਂਗੀ। ਮੇਰੇ ਬੱਚਿਆਂ ਨੂੰ ਟਾਈਮ ਨਹੀਂ ਚਾਹੀਦਾ ਹੈ?
ਹੂੰ
ਮੇਰੇ ਬੱਚਿਆਂ ਨੂੰ ਟਾਈਮ ਚਾਹੀਦਾ। ਮੇਰੀ ਗੱਲ ਸੁਣ ਲਓ, ਮੈਂ ਤੁਹਾਨੂੰ ਪਹਿਲਾਂ ਵੀ ਕਹਿਤਾ ਸੀ, ਹੁਣ ਵੀ ਕਹਿਤਾ ਕਿ ਮੇਰੇ ਮੁੰਡੇ ਨੇ ਇਕੱਲੇ। ਮੰਜੂ, ਤੂੰ ਵੀ ਮੇਰੀ ਗੱਲ ਸੁਣ ਲਾ, ਐਵੇਂ ਥੋੜਾ ਉੱਥੇ ਜਦੋਂ ਆਪਾਂ ਕਿਰਨ ਦੇ ਨਾਲ ਗਏ ਸੀ, ਗੋਲਡੀ ਨਾਲ ਗਏ ਸੀ, ਕੀ ਆ ਬੱਚਿਆਂ ਨੂੰ ਤਾਂ ਮਿਲਣਾ ਟਾਈਮ ਨਹੀਂ ਲੱਗਾ ਹੈ ਆਪਣਾ ਕੁਝ ਨਹੀਂ।
ਆਹ
ਤੇ ਸਾਰੇ ਕਦੀ ਵੱਡੇ ਭਾਜੀ ਕਹਿੰਦੇ ਮੈਨੂੰ ਆਹ ਲੈ ਕੇ ਦੇ, ਉੱਥੇ ਕਦੀ ਭੈਣ ਜੀ ਮੈਨੂੰ ਆਹ ਚੀਜ਼ ਲੈ ਕੇ ਦੋ ਤੇ ਆਹ ਲੈ ਕੇ ਦੇ। ਉਹ ਕੁੜੀ ਤਾਂ ਸਾਡਾ ਸਮਾਨ ਚੁੱਕਣ ਤੇ ਲੱਗੇ ਲੱਗੀ ਰਹੀ ਆ।
ਆਹ ਬਿਲਕੁਲ ਸਹੀ ਕਹਿਣ ਦੇ ਭੈਣ ਜੀ। ਮੈਂ ਤੇ ਆਪ ਮੇਰੇ ਜਦੋਂ ਮੁੰਡੇ ਨੇ ਜਾਣਾ, ਮੈਂ ਤੇ ਆਪ ਨਹੀਂ ਬਿਲਕੁਲ ਨਾਲ ਜਾਣਾ, ਤੁਸੀਂ ਵੀ ਨਾ ਜਾਣਾ।
ਮੈਂ ਤਾਂ ਜਾਣਾ ਹੀ ਨਹੀਂ।
ਅਸੀਂ ਕਿਉਂ ਜਾਈਏ ਆਪਣੇ ਬੱਚਿਆਂ ਦੇ ਨਾਲ?
ਹਾਂ।
ਐਵੇਂ ਅਸੀਂ ਐਵੇਂ ਲੱਤ ਲਮਕਾਈ ਜਾਈਏ, ਨਾਲ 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 ਜਾਈ ਵਾਰੀਏ, ਘਰ ਹੀ ਠੀਕ ਹੈ।
ਹਾਂ, ਹੁਣ ਆ ਗਈ ਨਾ ਗੱਲ ਉੱਥੇ ਹੀ।
ਕਿਹੜੀ ਗੱਲ?
ਕਿਹੜੀ ਗੱਲ ਆ? ਜੋ ਹੁਣ ਕਹਿਣ ਡਈ ਏ ਅਸੀਂ ਬੱਚਿਆਂ ਦੇ ਨਾਲ ਨਹੀਂ ਜਾਣਾ, ਤੇ ਉਹਨੇ ਵੇਖਾ ਉਹਨੇ ਕੀ ਕੀਤਾ ਹੈ?
ਤੇ ਸਹੀ ਕਹਿਣ ਡੇ ਤੇ ਨਾ ਕਰਦੇ।
ਨਾ ਕਰਦੇ, ਉਹ ਹੁਣ ਕਹਤਾ ਨਾ ਕਰਦੇ, ਜਦੋਂ ਆਪਣੀ ਵਾਰੀ ਆਈ ਨਾ ਤੇ ਹੁਣ ਕਹਿੰਦੀ ਨਾ ਕਰਦੇ।
ਤੇ ਜੀ ਵਾਕਈ ਮੈਨੂੰ ਸਮਝ ਹੀ ਹੁਣ ਆਈ ਜੇ। ਮੈਂ ਤੇ ਇਹਨਾਂ ਦੇ ਮਗਰ ਲੱਗ ਕੇ ਤੀਸਰੇ ਦਿਨ ਰਸੋਈ ਤੇ ਉਹਨੂੰ ਕੁੜੀ ਨੂੰ ਵਾੜ ਦਿੱਤਾ। ਉਹ ਅੱਜ ਤੱਕ ਕੰਮ ਹੀ ਕਰਦੀ ਰਹੀ ਹੈ।
ਕਦੀ ਇਹਦੀਆਂ ਫਰਮਾਇਸ਼ਾਂ ਪੂਰੀਆਂ ਕਰ, ਕਦੀ ਉਹਦੀਆਂ ਫਰਮਾਇਸ਼ਾਂ ਪੂਰੀਆਂ ਕਰ, ਮੇਰੇ ਲਈ ਦਾਲ ਬਣਾ ਦਿਓ, ਮੇਰੇ ਲਈ ਉਹ ਬਣਾ ਦਿਓ, ਮੇਰੇ ਲਈ ਉਹ ਬਣਾ ਦਿਓ।
ਤੇ ਨਾ ਕਰ
ਮੈਂ ਤੁਹਾਨੂੰ ਆਰਾਮ ਕਰਨ ਨਹੀਂ ਦਿੱਤਾ। ਨਾ ਵਿਚਾਰੀ ਆਪਣੇ ਆਦਮੀ ਨੂੰ ਟਾਈਮ ਦੇਵੇ, ਨਾ ਆਪਣੇ ਬੱਚੇ ਨੂੰ ਟਾਈਮ ਦੇਵੇ। ਕੰਮ ਕਾਰ 'ਚ ਹੀ ਵਾੜ ਛੱਡਿਆ ਹੁਣ।
ਤੇ ਨਾ ਵਾੜਦੇ, ਅਸੀਂ ਵਾੜਿਆ ਵਾ।
ਮੰਜੂ,
ਤੁਸੀਂ ਕਹਿੰਦੇ ਰਹੇ ਤੇ ਤੁਹਾਡੇ ਮਗਰ ਲੱਗ ਕੇ ਹੀ ਕੀਤਾ ਵਾ।
ਮੰਜੂ, ਭੈਣ ਜੀ ਬਸ ਕਰੋ।
ਤੁਸੀਂ ਉਹ ਕਿਹਾ ਰਸੋਈ 'ਚ ਪਾ ਦੇ।
ਮੰਜੂ ਸਹੀ ਕਹਿਣ ਡੇ ਭੈਣ ਜੀ, ਆਪਾਂ ਤੇ ਵਾਕਈ ਟਾਈਮ ਨਹੀਂ ਦਿੱਤਾ। ਆਪਣੀ ਵਾਰੀ ਸਾਨੂੰ ਮੱਤਾਂ ਆ ਗਈਆਂ, ਆਪਾਂ ਤੇ ਬਸ ਉਹਨਾਂ ਨੂੰ ਇਹੋ ਜਤਾਉਂਦੇ ਰਹੇ ਆ ਕਿ ਭੈਣ ਜੀ ਆਪਣੀ ਨੂੰਹ ਨੂੰ ਇਸ ਤਰ੍ਹਾਂ ਕਰਵਾਓ, ਆਪਣੀ ਨੂੰਹ ਨੂੰ ਕੰਮੇ ਡਾਓ, ਇਹਨੂੰ ਸਿਰੇ ਨਾ ਚੜਾਓ।
ਹਾਂ। ਅਸੀਂ ਬੱਚੇ।
ਹਜੇ ਸਾਡੀ ਨੂੰਹ ਆਈ ਨਹੀਂ।
ਤੇ ਸਾਨੂੰ ਤੁਹਾਨੂੰ ਇੰਨਾ ਫਿਕਰ ਲੱਗ ਗਿਆ ਆਪਣੀਆਂ ਨੂੰਹਾਂ ਦਾ।
ਗੱਲ ਤੇ ਸਹੀ ਹੋਈ ਹੈ ਵੈਸੇ, ਤੇ ਕੀ ਕਰੀਏ ਹੁਣ ਅਸੀਂ?
ਭੈਣ ਜੀ, ਇੱਕ ਤਾਂ ਆਪਾਂ ਕਿਰਨ ਨੂੰ ਇਸ ਘਰੋਂ ਨਹੀਂ ਜਾਣ ਦੇਣਾ।
ਨਾ।
ਦੂਜੀ ਗੱਲ, ਆਪਾਂ ਜਿਸ ਤਰ੍ਹਾਂ ਪਹਿਲਾਂ ਕੰਮ ਕਰਦੀਆਂ ਸੀ ਨਾ, ਉਸ ਤਰ੍ਹਾਂ ਹੀ ਕਰਾਂਗੇ।
ਅਸੀਂ ਉਦਾਂ ਹੀ ਕਰਾਂਗੇ।
ਕਿਰਨ,
ਤੇ ਉਹਨੂੰ ਆਰਾਮ ਦੇਣਾ ਜੇ, ਮੈਂ ਤੁਹਾਨੂੰ ਕਹਿ ਦਿੱਤਾ ਜੇ।
ਕਿਰਨ, ਜਿਹੜੇ ਤੇਰੇ ਪਲ ਗਵਾਚੇ ਹੈ ਨਾ, ਉਹ ਤੈਨੂੰ ਵਾਪਸ ਨਹੀਂ ਦੇ ਸਕਦੇ ਪੁੱਤ, ਲੇਕਿਨ ਇਹ ਕੋਸ਼ਿਸ਼ ਕਰਾਂਗੇ ਜਿਸ ਤਰ੍ਹਾਂ ਸਾਡਾ ਘਰ ਪਹਿਲਾਂ ਚੱਲਦਾ ਸੀ ਉਸ ਤਰ੍ਹਾਂ ਚਲਾਵਾਂਗੇ। ਦੂਜੀ ਗੱਲ, ਜਦੋਂ ਗੋਲਡੀ ਆ ਜੇ, ਭਾਵੇਂ ਤੂੰ ਕੰਮ ਕਰਦੀ ਹੋਵੇ ਨਾ ਕੰਮ ਕਰਦੀ ਹੋਵੇ, ਬਸ ਤੂੰ ਆਪਣੇ ਬੱਚੇ ਵੱਲ ਤੇ ਆਪਣੇ ਆਦਮੀ ਵੱਲ ਤੇ ਧਿਆਨ ਦੇਣਾ। ਭੈਣ ਜੀ,
ਕੰਮ ਅਸੀਂ ਆਪੇ ਕਰ ਲਾਂ ਕਰਾਂਗੇ, ਤੁਸੀਂ ਨਾ ਕਰਨਾ, ਤੁਸੀਂ ਸੁੱਕਾ ਹੀ ਕਰ ਲਿਆ ਕਰੋ।
ਵਿਚਾਰੀ ਮੈਂ ਤੇ ਆਪਣੀ ਧੀ ਨੂੰ ਕੁਛ ਕਰ ਹੀ ਨਹੀਂ ਸਕੀ, ਇਹਦਾ ਦੁੱਖ ਹੀ ਨਹੀਂ ਸਮਝ ਸਕੀ, ਵਿਚਾਰੀ ਅੰਦਰ ਕੀ ਆਪਣੇ ਆਪ ਪੀਂਦੀ ਪਈ ਹੈ। ਨਹੀਂ ਪੁੱਤਰ, ਤੂੰ ਹੁਣ ਆਪਣੇ ਵੱਲ ਤੇ ਆਪਣੇ ਬੱਚੇ ਵੱਲ ਧਿਆਨ ਕਰ।
ਠੀਕ ਆ ਮੰਮੀ।
ਹਾਂ, ਕੋਈ ਲੋੜ ਨਹੀਂ ਕੰਮ ਜ਼ਿਆਦਾ ਕਰਨ ਦੀ, ਅਸੀਂ ਆਪੇ ਕਰਾਂਗੇ ਤਿੰਨੋਂ ਜਣੀਆਂ। ਪਹਿਲਾਂ ਵੀ ਕਰਦੀਆਂ ਸੀ ਨਾ, ਹੁਣ ਵੀ ਕਰਾਂਗੇ। ਭੈਣ ਜੀ ਜਸਵੀਰ ਨੇ ਠੀਕ ਕਿਹਾ ਈ, ਜਿਸ ਲਈ ਆ ਜਾਵੇ ਗੋਲਡੀ, ਤੂੰ ਆਪਣਾ ਬੱਚਾ ਲੈ ਕੇ ਤੇ ਆਪਣਾ ਗੋਲਡੀ ਲੈ ਕੇ ਉੱਪਰ ਚੱਲ ਜਾਣਾ, ਆਪਣੇ ਕੰਮ ਦੇਖ ਉਹਨਾਂ ਨੂੰ ਵੇਖ।
ਠੀਕ ਆ ਮੰਮੀ।
ਹਾਂ।
ਠੀਕ ਆ ਚਾਚੀ ਜੀ।
ਹਾਂ, ਬਹੁਤ ਕੰਮ ਕਰ ਲਿਆ।
ਝਾਈ ਜੀ, ਤੁਸੀਂ ਨਾ ਮਸਾਲੇ ਵਗੈਰਾ ਸਾਨੂੰ ਚੀਰ ਦਿਆ ਕਰੋ, ਪੱਲੇ ਵਗੈਰਾ ਅਸੀਂ ਆਪੇ ਕੰਮ ਕਰ ਲਿਆ ਕਰਾਂਗੇ।
ਹਾਂ, ਰਲ ਕੇ ਅਸੀਂ ਕਰਾਂਗੇ ਸਾਰੇ ਕੰਮ।
ਹਾਂ ਹਾਂ ਹਾਂ
ਹੈਂ ਜਸਵੀਰ, ਹਾਂ, ਰਲ ਕੇ ਕਰਾਂਗੇ।
ਪਰ ਅੱਜ ਝਾਈ ਜੀ ਬਿਲਕੁਲ ਤੁਸੀਂ ਸਾਡੀਆਂ ਅੱਖਾਂ ਖੋਲਤੀਆਂ।
ਅੱਖਾਂ ਖੋਲ ਦਿੱਤੀਆਂ, ਸਹੀ ਗੱਲ ਜੀ।
ਹਾਂ ਚਲੋ ਦੇਰ ਆਏ ਦਰੁਸਤ ਨਾ ਆਏ ਹੋਏਗਾ।
ਹਾਂ
ਚਲੋ ਅੱਖਾਂ ਤਾਂ ਤੁਹਾਡੀਆਂ ਖੁੱਲ ਗਈਆਂ ਨਾ।
ਹੁਣ ਆਪਾਂ ਇਹਨਾਂ ਨੂੰ ਪੁੱਛੀਏ ਕਿ ਕਈਆਂ ਦੇ ਘਰਾਂ 'ਚ ਇਸ ਤਰ੍ਹਾਂ ਹੁੰਦਾ ਹੈ।
ਹਾਂ ਹਾਂ
ਆਪਾਂ ਇੱਥੇ ਤਿੰਨ ਦਰਾਣੀ ਜਠਾਣੀ ਪਈਆਂ, ਕਿਸੇ ਦੇ ਦੋ ਵੀ ਹੋ ਸਕਦੀਆਂ, ਪੰਜ ਵੀ ਹੋ ਸਕਦੀਆਂ, ਜੁਆਇੰਟ ਫੈਮਿਲੀ ਇਕੱਠੀ ਹੁੰਦੀ ਆ।
ਹਾਂ, ਇਕੱਠੀ ਹੁੰਦੀ ਹੈ ਜੀ।
ਇਹਨਾਂ ਵਜ੍ਹਾ ਕਰਕੇ ਕਈ ਦਰਾਣੀ ਜਠਾਣੀਆਂ, ਕਈ ਰਿਸ਼ਤੇਦਾਰ ਹੀ ਜਾਂਦੇ ਆ, ਵੱਡੇ ਨੂੰ ਭੜਕਾ ਦਿੰਦੇ ਆ ਕਿ ਨੂੰਹ ਜਦੋਂ ਆ ਗਈ ਇਹਨਾਂ ਨੂੰ ਚੌਂਕੇ ਜਾਂਦੀ।
ਹਾਂ,
ਇਸ ਤਰ੍ਹਾਂ ਨਾ ਹਸਬੈਂਡ ਵਾਈਫ ਦੇ ਰਿਲੇਸ਼ਨ ਬੜੇ ਖਰਾਬ ਹੁੰਦੇ ਆ, ਕਿਉਂਕਿ ਜਦੋਂ ਕੁੜੀ ਦੇ ਆਂਦੇ ਸਿਰ ਤੇ ਜ਼ਿੰਮੇਵਾਰੀ ਸੁੱਟ ਦਿੰਦੇ ਆ, ਉਹ ਨਾ ਆਪਣੇ ਬੱਚੇ ਨੂੰ ਟਾਈਮ ਦੇ ਪਾਉਂਦੀ ਆ,
ਖਰਾਬ ਹੁੰਦੇ ਆ।
ਨਾ
ਨਾ ਆਪਣੇ ਆਪ
ਨਾ ਆਪਣੇ ਆਦਮੀ ਨੂੰ। ਤੇ ਕਈ ਵਾਰੀ ਕੀ ਹੁੰਦਾ ਕਿ ਹਸਬੈਂਡ ਵਾਈਫ ਦੇ ਵਿੱਚ ਨਾ ਤਰ੍ਹਾਂ ਲੜਾਈਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ,
ਹੁੰਦੇ, ਹੋ ਜਾਂਦੀ ਆ, ਹੁੰਦੀ ਹਾਂ, ਤੇਰੇ ਕੰਮ ਹੀ ਨਹੀਂ ਮੁੱਕਣੇ,
ਹੁੰਦੀਆਂ ਵਾ, ਜ਼ਿਆਦਾ ਹੀ ਹੁੰਦੀਆਂ ਵਾ।
ਹਾਂ।
ਅਗਲੇ ਕਹਿਣਗੇ ਸਾਡੇ ਲਈ ਤੇਰਾ ਧਿਆਨ ਹੀ ਨਹੀਂਗਾ।
ਕਿਉਂਕਿ ਕੁੜੀ ਨੂੰ ਇਹ ਹੋਣਾ ਹੈ ਕਿ ਮੈਂ ਮਤਲਬ ਜੇ ਇਹ ਸਾਰੀ ਜੁਆਇੰਟ ਫੈਮਿਲੀ ਇਕੱਠੀ, ਕਿਤੇ ਮੇਰੀ ਵਜ੍ਹਾ ਕਰਕੇ ਇਹ ਘਰ ਨਾ ਟੁੱਟ ਜਾਵੇ।
ਹਾਂ,
ਉਹ ਬਸ ਐਸੇ ਚੀਜ਼ ਦੇ ਥੱਲੇ ਦੱਬਦੀ ਰਹਿੰਦੀ ਆ।
ਉਹੀ ਨਾ। ਹਾਂ
ਤੇ ਜਾਂ ਸੱਸ ਜਿਸ ਤਰ੍ਹਾਂ ਕਿ ਤੁਸੀਂ ਵਿਖਾਏ ਗਏ ਆ,
ਹਾਂ।
ਹਾਂ।
ਆਪਾਂ ਇਹ ਸਟੋਰੀ ਚਲੋ ਇੱਕ ਦੋ ਪਾਰਟਾਂ 'ਚ ਮੁਕਾਤੀ ਆ। ਇਹ ਸਟੋਰੀ ਕਈ ਵਾਰੀ ਸੱਸਾਂ ਵੀ ਪਤਾ ਕੀ ਕਰਦੀਆਂ, ਪੁੱਤ ਇਹ ਵੇਖ ਲਾ, ਆਹ ਸਾਡਾ ਘਰ ਸ਼ੁਰੂ ਤੋਂ ਇੱਕ ਹੀ,
ਹਾਂ ਹਾਂ
ਨਾ।
ਇਹ ਨਾ ਤੇਰੇ ਚਾਚੀ ਕਹਿਣ ਕਿ ਇਹਨੇ ਆਂਦਿਆਂ ਘਰ ਤੋੜਤਾ, ਇਹ ਨਾ ਤੇਰੀ ਕੋਈ ਉਹ ਨਾ ਕਵੇ, ਫਲਾਨ ਨਾ ਕਵੇ, ਢੀਂਗ ਨਾ ਕਵੇ।
ਹਾਂ
ਲੇਕਿਨ ਜੇ ਇਸ ਸਟੋਰੀ ਵਿੱਚ ਵੱਡਾ ਸਿਆਣਾ ਵਿਖਾਇਆ, ਜੇ ਘਰ ਦਾ ਵੱਡਾ ਸਿਆਣਾ ਹੋਵੇ ਨਾ ਜੀ,
ਹਾਂ।
ਤੇ ਘਰ ਬਚ ਜਾ।
ਘਰ ਬਾਈ।
ਘਰ ਬਚ ਜਾਂਦਾ ਜੇ,
ਕੋਈ ਨਾ ਮੁੱਢ ਸਹੀ ਹੋਵੇ, ਆਪੇ ਸਹੀ
ਘਰ ਬਾਈ। ਆਹ ਤੇ ਤਨੇ ਆਪੇ ਸਾਈ।
ਹਾਂ
ਆਪ ਹੀ ਸਹੀ ਹੁੰਦਾ।
ਹੋ ਜਾਂਦਾ, ਸਹੀ ਹੋ ਜਾਂਦਾ।
ਆਪੇ ਤਨੇ।
ਨਹੀਂ ਤਾਂ ਭੈਣ ਜੀ ਹਸਬੰਡ ਵਾਈਫ ਦੇ ਰਿਲੇਸ਼ਨ ਖਰਾਬ ਹੋਏ ਨੇ,
ਹਾਂ ਹਾਂ
ਹਾਂ।
ਬੰਦੇ ਨੂੰ ਉਹ ਇਹ ਹੋ ਜਾਣਾ ਕਿ ਮੇਰੀ ਜਨਾਨੀ ਮੈਨੂੰ ਬ- ਬੰਦੀ ਨਹੀਂ, ਮੇਰੇ ਕੋਲ ਖਲੋਂਦੀ ਨਹੀਂ, ਸਿਰਫ ਦੋ ਰੋਟੀਆਂ ਦੇ ਕੇ ਤੇ ਭੱਜ ਜਾਂਦੀ।
ਹਾਂ।
ਕੋਈ ਸੌ ਬੰਦੇ ਦੇ ਆਪਣੇ ਸੁੱਖ ਦੁੱਖ ਬਿਜ਼ਨਸ ਦੀ ਗੱਲ ਤੇ ਜਨਾਨੀ ਤੋਂ ਕੰਮ ਦਾ ਹੀ ਭਾਰ ਪਿਆ ਰਹਿੰਦਾ।
ਹੋਰ।
ਤੇ ਜੇ ਤੁਸੀਂ ਇਹ ਗੱਲ ਹੈ ਤੇ ਫਿਰ ਕੰਮ ਵੰਡ ਕੇ ਕਰੋ ਜਿਸ ਤਰ੍ਹਾਂ ਪਹਿਲਾਂ ਕਰਦੀਆਂ ਸੀ।
ਜਦੋਂ ਅਸੀਂ ਕਹਤਾ ਕੋਈ ਗੱਲ ਨਹੀਂ, ਗਿਆਰਾਂ ਵਜੇ ਸੌਣ
ਹਾਂ
ਹੂੰ
ਜਾਏਗੀ, ਕੱਪੜੇ ਪ੍ਰੈਸ ਕਰ ਲਏਗੀ ਉੱਪਰ,
ਹਾਂ।
ਹਾਂ
ਨਾ ਮੋਬਾਈਲ ਦੇਖੇ, ਭਾਵੇਂ ਮੋਬਾਈਲ ਵਿਚਾਰੀ ਵੈਸੇ ਹੀ ਵੇਖਦੀ ਹੋਵੇ, ਟਾਈਮ
ਹਾਂ।
ਭੈਣ ਜੀ ਬੜੇ ਘਰਾਂ ਦੀ ਮੈਂ ਸਟੋਰੀ ਇਸ ਤਰ੍ਹਾਂ ਦੀ ਵੇਖੀ ਆ, ਉਹ ਹਸਬੰਡ ਵਾਈਫ ਫਿਰ ਇੱਕ ਦੂਜੇ ਤੋਂ ਦੂਰ ਹੁੰਦੇ ਹੁੰਦੇ ਹੋ ਜਾਂਦੇ,
ਪਾਸ ਕਰ।
ਹੋ ਹੀ ਜਾਂਦੇ, ਲੜਾਈਆਂ ਹੁੰਦੀਆਂ
ਉਹਨਾਂ ਦੇ ਵਿੱਚ ਲੜਾਈਆਂ ਹੁੰਦੀਆਂ ਰਹਿੰਦੀਆਂ ਫਿਰ।
ਹਾਂ, ਜ਼ਿਆਦਾ ਕਲੇਸ਼ ਪੈ ਜਾਂਦੇ ਆ, ਜ਼ਿਆਦਾ ਪੈ ਜਾਂਦੇ ਆ।
ਹਾਂ।
ਹੂੰ
ਚਲੋ ਜੀ, ਜੇ ਇਹ ਮੈਸੇਜ ਦੇਣ ਦਾ ਜਿਹੜਾ ਜ਼ਰੀਆ ਆਪਾਂ ਬਣਾਇਆ ਛੋਟੀ ਸਟੋਰੀ, ਜੇ ਤੁਹਾਨੂੰ ਚੰਗਾ ਲੱਗੇ ਤੇ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ। ਥੈਂਕ You so much ਜੀ।
ਹੂੰ।
ਬੇਟੇ, ਸ਼ੂਜ਼ ਪਾਓ, ਸੌਕਸ ਗੰਦੀਆਂ ਹੋ ਜਾਣੀਆਂ।
ਚਲੋ ਜੀ।
ਚਲੋ।